ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪਿੰਡ ਧੂੜਕੋਟ ਦੇ ਵਿੱਚ ਮੌਜੂਦ ਹਾਂ, ਜਿੱਥੇ ਬਜ਼ੁਰਗ ਨੌਜਵਾਨ ਬੈਠੇ ਨੇ। ਗੱਲਬਾਤ ਕਰਾਂਗੇ ਆਪਾਂ। ਪੂਰੇ ਪੰਜਾਬ ਦੀਆਂ ਨਜ਼ਰਾਂ ਗਿੱਦੜਬਾਹਾ ਹੌਟ ਸ਼ੀਟ ਬਣੀ ਹੋਈ ਹੈ, ਉਸ ਤੇ ਟਿੱਕੀਆਂ ਨੇ। ਇੱਥੋਂ ਮੁਕਾਬਲਾ ਹੁੰਦਾ ਫਸਮਾ, ਰਾਜਾ ਵੜਿੰਗ ਹੈ ਤੇ ਡਿੰਪੀ ਢਿੱਲੋਂ ਦੀ ਦੋ ਵਾਰ ਟੱਕਰ ਹੋਈ ਹੈ ਤੇ ਰਾਜਾ ਵੜਿੰਗ ਨੇ ਜਿਹੜਾ ਡਿੰਪੀ ਢਿੱਲੋਂ ਨੂੰ ਜਿਹੜਾ ਹਰਾਇਆ, ਦੋ ਵਾਰ ਫਸਮਾ ਮੈਚ ਰਿਹਾ। ਗੱਲਬਾਤ ਕਰਾਂਗੇ ਲੋਕਾਂ ਦੇ ਮਨਾਂ ਦੇ ਵਿੱਚ ਕੀ ਚੱਲ ਰਿਹਾ ਤੇ ਪਰ ਪੂਰੇ ਪੰਜਾਬ ਦੀਆਂ ਵੀ ਨਜ਼ਰਾਂ ਟਿੱਕੀਆਂ ਹੋਈਆਂ ਨੇ ਇਸ ਗਿੱਦੜਬਾਹਾ ਹੌਟ ਸ਼ੀਟ ਦੇ ਉੱਪਰ। ਗੱਲਬਾਤ ਕਰਾਂਗੇ, ਸਿਆਣੇ ਬਜ਼ੁਰਗ ਮੌਜੂਦ ਹੈ। ਇੱਥੋਂ ਅਕਾਲੀ ਦਲ ਵੀ ਰਾਜ ਕਰਕੇ ਗਿਆ ਔਰ ਕਾਂਗਰਸ ਨੇ ਵੀ ਰਾਜ ਕੀਤਾ ਤੇ ਹੁਣ ਆਮ ਆਦਮੀ ਪਾਰਟੀ ਨੇ ਡਿੰਪੀ ਢਿੱਲੋਂ ਨੂੰ ਜਿਹੜੀ ਟਿਕਟ ਦੇ ਦਿੱਤੀ ਹੈ, ਥਾਪੜਾ ਦੇ ਦਿੱਤਾ ਸੀਐਮ ਭਗਵੰਤ ਮਾਨ ਨੇ ਕਿ ਭਾਈ ਤੁਸੀਂ ਕੰਮ ਕਰਵਾਉਣੇ ਆ ਲੋਕਾਂ ਦੇ, ਤੇ ਹੁਣ ਲੋਕਾਂ ਦੇ ਵਿੱਚ ਕਿੰਨਾ ਕੁ ਵਿਚਰਿਆ ਡਿੰਪੀ ਢਿੱਲੋਂ, ਇਹ ਗੱਲਬਾਤ ਲੋਕਾਂ ਤੋਂ ਪਤਾ ਲੱਗੇਗੀ ਆਪਾਂ ਨੂੰ। ਬਾਪੂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੋ ਬਾਪੂ ਜੀ?
ਠੀਕ ਹੈ।
ਹੋਰ ਘਰ ਪਰਿਵਾਰ ਠੀਕ ਹੈ?
ਹਾਂ, ਠੀਕ ਹੈ।
ਸੱਥ ਦੇ ਵਿੱਚ ਬੈਠਦੇ ਹੋ, ਗੱਲਾਂ ਬਾਤਾਂ ਫਿਰ ਰਾਜਨੀਤੀ ਦੀਆਂ ਚੱਲਦੀਆਂ ਨੇ?
ਚੱਲਦੀਆਂ ਰਹਿੰਦੀਆਂ।
ਕਿਵੇਂ ਚਰਚਾਵਾਂ ਸਾਡੇ ਪੱਤਰਕਾਰਾਂ ਨਾਲੋਂ ਵੱਧ ਤੁਹਾਡੇ 'ਚ ਚੱਲਦੀਆਂ ਹੋਣਗੀਆਂ?
ਠੀਕ ਹੈ।
ਜਿਵੇਂ ਤਾਸ਼ ਖੇਡਦੇ ਹੋ, ਰੌਲਾ ਪਾਉਂਦੇ ਹੋ, ਫਿਰ ਉਸੇ ਤੱਕ ਹੀ ਰਾਜਨੀਤੀ 'ਚ ਰੌਲਾ ਪਾਉਂਦੇ ਹੋ?
ਹਾਂ, ਵੋਟਾਂ ਵਾਟਾਂ ਪਾਉਣੇ ਆ।
ਅੱਛਾ, ਰੌਲਾ ਪਾਉਂਦੇ ਹੋ ਫਿਰ ਵੀ ਭਾਈ ਆਹ ਬੰਦਾ ਜਿੱਤੂਗਾ।
ਹਾਂ।
ਸਾਰੀਆਂ ਪਾਰਟੀਆਂ ਦੇ ਬੈਠਦੇ ਹੋ ਇੱਥੇ ਫਿਰ?
ਉਹ ਸਾਰੀਆਂ ਜੀ ਹਿੱਸਾ ਹੁੱਸਾ ਲੈ ਲਈਦਾ। ਹਾਂ।
ਕਿਵੇਂ ਲੱਗਦਾ ਤੁਹਾਨੂੰ, ਫਸਮਾ ਮੈਚ ਰਹਿੰਦਾ ਇੱਥੋਂ ਗਿੱਦੜਬਾਹਾ ਤੋਂ?
ਮੈਂ ਤਾਂ ਫਸਮਾ ਹੀ ਹੈ।
ਹੂੰ, ਕਿਹਦਾ ਕਿਹਦਾ ਹੋ ਸਕਦਾ?
ਕਾਂਗਰਸ ਤੇ ਡਿੰਪੀ ਦਾ।
ਹੂੰ, ਕਾਂਗਰਸ ਤੇ ਡਿੰਪੀ ਢਿੱਲੋਂ ਦਾ।
ਹਾਂ।
ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਚਲੇ ਗਏ, ਕੀ ਲੱਗਦਾ ਤੁਹਾਨੂੰ ਜਿੱਤ ਜਾਣਗੇ ਹੁਣ?
ਜਿੱਤਣਗੇ।
ਜਿੱਤ ਜਾਣਗੇ?
ਬਹੁਤ ਸ਼ਰੀਫ ਬੰਦੇ ਹੈ।
ਜੀ, ਡਿੰਪੀ ਢਿੱਲੋਂ।
ਹਾਂ।
ਜੀ, ਕਿਵੇਂ ਮਿਲਦਾ ਲੋਕਾਂ ਦੇ ਵਿੱਚ ਆ ਕੇ?
ਬਹੁਤ ਬਹੁਤ ਵਧੀਆ, ਸਭ ਤੋਂ ਚੰਗਾ ਮਿਲਦਾ ਹੈ।
ਅਕਾਲੀ ਦਲ ਦੇ ਵਿੱਚ ਰਹੇ ਉਦੋਂ ਕੰਮ ਕਰਵਾਏ ਡਿੰਪੀ ਢਿੱਲੋਂ ਨੇ?
ਹਾਂ। ਅਕਾਲੀ ਦਲ ਨੇ ਪਹਿਲਾਂ ਕਰਾਏ ਸੀ, ਹੁਣ ਅਕਾਲੀ ਦਲ ਤਾਂ ਆਪ ਹੀ ਮਰ ਗਿਆ।
ਹੂੰ, ਠੀਕ ਹੈ।
ਹਾਂ।
ਜੀ।
ਤੇ ਡਿੰਪੀ ਢਿੱਲੋਂ ਦਾ ਐਡਾ ਬੰਦਾ ਸ਼ਰੀਫ ਹੈ, ਛੱਡ ਗੱਲ ਦੇ। ਤੇ ਸਾਡੇ ਪਿੰਡ ਦੇ ਮੋਘੇ ਸੀ, ਸਾਡੇ ਪਿੰਡ ਦੇ ਮੋਘੇ ਸੀ ਤੇ ਤਿੰਨਾਂ ਮੋਘਿਆਂ ਨੂੰ ਉਦੋਂ ਵੀ ਆਮ ਹੀ ਸੀ, ਕੋਈ ਜਿੱਤਿਆ ਨਹੀਂ ਸੀ ਉਹ, ਨਾ ਕੋਈ ਵਜ਼ੀਰ ਸੀ।
ਹੂੰ ਜੀ, ਹੂੰ
ਤੇ ਸਾਡੇ ਤਿੰਨਾਂ ਮੋਘਿਆਂ ਨੂੰ 2-2 ਲੱਖ ਰੁਪਈਆ ਦੇ ਗਿਆ।
ਹੂੰ
ਅਸੀਂ ਤਾਂ ਆਪਦੇ ਮੋਘੇ ਦੇ ਚੱਕੇ ਨਹੀਂ, ਤੇ ਦੂਜੇ ਦੋ ਮੋਘੇ ਨੇ ਸਾਡੇ ਨੇ ਚੱਕ ਲਿਆ 2-2 ਲੱਖ ਰੁਪਈਆ ਇੱਕ ਮੋਘੇ ਨੇ, ਉਹਨੇ ਪੱਕੇ ਖਾਲ ਬਣਾ ਲਏ।
ਹੂੰ
ਅੱਜ ਤੱਕ ਕਿਸੇ ਨੇ ਆਪਦੀ ਜੇਬ 'ਚੋਂ ਪੈਸਾ ਨਹੀਂ ਦਿੱਤਾ ਕੱਢ ਕੇ।
ਹੂੰ ਜੀ।
ਹਾਂ।
ਜੀ, ਹੋਰ ਕੋਈ ਪੁਰਾਣਾ ਕੰਮ ਹੋਇਆ ਹੋਵੇ ਅਕਾਲੀ ਦਲ ਵੇਲੇ?
ਅਕਾਲੀ ਦਲ ਵੇ ਬਾਦਲ ਵੇਲੇ ਕਰ ਗਏ, ਹੁਣ ਤਾਂ ਉਹ ਵੀ ਥੱਲੇ ਪੈ ਗਏ। ਕਿ ਜਿਹੜੇ ਉੱਥੇ ਹੋਰ ਬੰਦੇ ਕਿਤੇ ਜਿਹੜੇ ਥੱਲੇ ਵਾਲੇ ਅਕਾਲੀਆਂ ਦੇ ਹੈ ਨਾ ਛੋਟੇ ਪੇਂਡੂ ਬੰਦੇ, ਉਹ ਕਿਸੇ ਦਾ ਹੋਣ ਹੀ ਨਹੀਂ ਦਿੰਦੇ।
ਹੂੰ, ਠੀਕ ਹੈ ਜੀ।
ਹਾਂ।
ਕਾਂਗਰਸ ਦੇ ਵੇਲੇ ਕੋਈ ਚੰਗਾ ਕੰਮ ਹੋਇਆ?
ਕਾਂਗਰਸ ਵੇਲੇ ਸਾਡੇ ਨੱਥਾ ਸਰਪੰਚ ਸੀਗਾ ਕਾਂਗਰਸ ਵੇਲੇ, ਸਰਾਂ ਵਾਲੇ ਨੇ ਮੋਘਾ ਲਵਾਇਆ ਸਾਡੇ ਪਿੰਡ।
ਪੁਰਾਣਾ ਬਹੁਤ ਵਾਰੀ ਹੋ ਗਏ, 25-30 ਸਾਲ ਹੋ ਗਏ।
ਮਨਪ੍ਰੀਤ ਬਾਦਲ ਵੀ ਰਾਜ ਕਰਕੇ ਗਏ, ਇੱਥੋਂ ਜਿੱਤੇ ਸੀ। ਕਿਵੇਂ ਆ ਗਿੱਦੜਬਾਹਾ ਤੋਂ ਉਹਨਾਂ ਨੇ ਕੋਈ ਚੰਗੇ ਕੰਮ ਕਰਵਾਏ ਸੀ ਮਨਪ੍ਰੀਤ ਬਾਦਲ?
ਉਹ ਜਿਹੜੇ ਵਿੱਚ ਕੁਛ ਹੋਏ ਵੀ, ਕੁਛ ਨਹੀਂ ਵੀ ਹੋਏ। ਹੋਏ ਵੀ ਹੈ ਵਿੱਚ, ਹੋਏ ਵੀ।
ਮਨਪ੍ਰੀਤ ਬਾਦਲ ਵੀ ਬੀਜੇਪੀ ਤੋਂ ਖੜੇ ਹੋਣਗੇ ਇੱਥੋਂ, ਚੋਣ ਲੜਨਗੇ, ਕਿਵੇਂ ਰਹੂਗਾ?
ਹੁਣ ਲੋਕੀ ਦੱਸ ਸਕਦੇ ਆ, ਅਸੀਂ ਤਾਂ ਜਿਹੜੀ ਵੋਟ ਆ ਡਿੰਪੀ ਢਿੱਲੋਂ ਨੂੰ ਪਾਵਾਂਗੇ, ਝਾੜੂ ਵਾਲੇ ਨੂੰ। ਤੇ ਮੈਂ ਸਿੰਘਾ ਪਹਿਲਾਂ ਅਕਾਲੀ ਦਲ 'ਚ ਵੀ ਸਿੰਘਾ, ਹੁਣ ਨਹੀਂ ਅਕਾਲੀ ਦਲ 'ਚ।
ਹੁਣ ਡਿੰਪੀ ਢਿੱਲੋਂ ਦੇ ਨਾਲ ਚਲੇਗੀ ਅਕਾਲੀ ਦਲ?
ਹਾਂ, ਨਹੀਂ।
ਝਾੜੂ 'ਚ ਚਲੇ ਗਏ।
ਝਾੜੂ ਚੜੀ ਹੋਏ।
ਝਾੜੂ 'ਚ ਚਲੇ ਗਏ। ਝਾੜੂ ਦੀ ਸਰਕਾਰ ਨੇ ਕੋਈ ਚੰਗਾ ਕੰਮ ਕੀਤਾ?
ਨਵੀਂ ਸਰਕਾਰ ਆ, ਇੱਕ ਆਹ ਜਿਹੜੇ ਬਿਜਲੀ ਦੇ ਬਿੱਲ ਬੁੱਲ ਮਾਫ ਕਰਤੇ, ਇਹ ਚੰਗਾ ਹੀ ਹੈ।
ਹੁਣ ਗਾਉਣ ਗਾਉਣ ਲੱਗ, ਹੁਣ ਡਿੰਪੀ ਢਿੱਲੋਂ ਦੇ ਜਾਣ ਕਰਕੇ ਗੁਣ ਗਾਉਣ ਲੱਗੇ ਹੋ ਕਿ ਪਹਿਲਾਂ ਵੀ ਗਾਉਂਦੇ ਸੀ?
ਪਹਿਲਾਂ ਵੀ ਗਾਉਂਦੇ ਸਨ।
ਵੀ ਆਮ ਆਦਮੀ ਪਾਰਟੀ ਚੰਗੀ ਆ?
ਨਹੀਂ, ਉਦੋਂ ਨਹੀਂ ਗਾਉਂਦੇ, ਹੁਣ ਜਦੋਂ ਦੇ ਡਿੰਪੀ ਢਿੱਲੋਂ ਆ ਗਿਆ।
ਹੁਣ ਚੰਗੀ ਕਹਿੰਦੇ ਹੋ?
ਹਾਂ, ਚੰਗੀ ਕਹਿੰਦੇ।
ਹੁਣ ਉਹੀ ਕਹਿ ਦਿੰਦੇ ਹੋ ਕਿ ਚੰਗੇ ਕੰਮ ਹੋਏ ਨੇ?
ਨਹੀਂ, ਕੰਮ ਚੰਗੇ ਵੀ ਕਰੇ ਹੈ ਵੀ ਇਹਨੇ, ਝਾੜੂ ਵਾਲੇ ਨੇ।
ਜੀ
ਲੋਕਾਂ ਨੇ 600-600 ਯੂਨਿਟ ਮਾਫ ਕਰਤੀ।
ਜੀ।
ਤੇ ਹੋਰ ਵੀ ਜਿਹੜਾ ਹੁਣ ਗਾਂਹ ਇਹ ਥੋੜ੍ਹਾ ਚਿਰ ਹੀ ਆਇਆ, ਹੁਣ ਪਤਾ ਨਹੀਂ ਗਾਂਹ ਨੂੰ ਵੀ ਚੰਗੇ ਹੀ ਕਰਨਗੇ।
ਨਸ਼ਾ ਖਤਮ ਹੋਇਆ?
ਨਸ਼ਾ ਨਹੀਂ ਖਤਮ ਹੋਇਆ।
ਨਸ਼ਾ ਕਹਿੰਦੇ ਤੁਹਾਡੇ ਡਿੰਪੀ ਢਿੱਲੋਂ ਅਕਾਲੀ ਦਲ ਚ ਸੀਗੇ, ਅਕਾਲੀ ਦਲ ਨੇ ਲਿਆਂਦਾ ਏ ਨਸ਼ਾ, ਵਿਕਰਮਜੀਤ ਮਜੀਠੀਆ ਬਕਾਉਂਦਾ, ਸੀਐਮ ਭਗਵੰਤ ਮਾਨ ਕਿਹਾ ਕਰਦੇ ਸੀ।
ਤੇ ਗੱਲ ਤਾਂ ਸੁਣ, ਜੇ ਮਜੀਠੀਆ ਵਕਾਉਂਦਾ ਸੀ ਤਾਂ ਥੱਲੇ ਵੀ ਲੈ ਗਿਆ।
ਹੂੰ ਜੀ।
ਥੱਲੇ ਲੈ ਗਏ ਮਾੜੇ ਕਰਨਾ ਕੰਮ ਕਰਨੇ, ਕੋਈ ਬੰਦਾ ਜਿਹੜਾ ਮਾੜੇ ਕੰਮ ਕਰਦਾ ਥੱਲੇ ਲੈ ਹੀ ਜਾਂਦਾ।
ਅਕਾਲੀ ਦਲ ਦੁਬਾਰੇ ਆ ਸਕਦੀ ਹੈ ਹੁਣ?
ਮੁਸ਼ਕਲ ਹੈ।
ਮੁਸ਼ਕਲ ਹੈ।
ਹਾਂ।
ਜੀ ਜੀ। ਗੱਲਬਾਤ ਕਰਾਂਗੇ, ਹੋਰ ਵੀ ਵੀਰ ਮੌਜੂਦ ਹੈ ਸਾਡੇ ਨਾਲ। ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਠੀਕ ਠਾਕ।
ਕਿਵੇਂ ਚਰਚਾ ਚੱਲਦੀ ਹੈ ਫਿਰ ਇੱਥੇ ਪੂਰੀ?
ਚਰਚਾ ਇਸ ਤਰ੍ਹਾਂ ਜੀ, ਹੁਣ ਅਸਲੀ ਤਾਂ ਲੋਕਾਂ ਦੀ ਪਾਵਰ ਦੱਸੂਗੀ।
ਹੂੰ
ਰਲਾ ਮਿਲਾਈ ਆ ਜੇ ਕੋਈ ਕਲੀਅਰ ਨਹੀਂ ਕਿਸੇ ਦਾ।
ਜੀ।
ਜਿਹੜੀ ਵੀ ਸਰਕਾਰ ਆਉਂਦੀ ਆ ਕੋਈ ਚੰਗੇ ਕੰਮ ਹੀ ਕਰਦੀ ਆ, ਮਾੜਾ ਕਿਸੇ ਨੇ ਕੀਤਾ ਨਹੀਂਗਾ।
ਜੀ।
ਕਿ ਲੋਕਾਂ ਦੇ ਸਿਰ 'ਤੇ ਹੀ ਸਰਕਾਰ ਬਣਦੀ ਹੈ।
ਹੂੰ
ਜਿਹਨੇ ਜਿੰਨਾ ਕੁ ਤੰਤ ਸੀ ਹਰੇਕ ਨੇ ਲਾਇਆ।
ਜੀ।
ਹਾਂਜੀ।
ਪਰ ਜਦੋਂ ਸੀਐਮ ਭਗਵੰਤ ਮਾਨ ਨੇ ਸੱਤਾ ਦੇ ਵਿੱਚ ਆਉਣਾ ਸੀ, ਉਦੋਂ ਤਾਂ ਇਹ ਕਿਹਾ ਸੀ ਨਾ ਕਿ ਭਈ ਅਕਾਲੀ ਤੇ ਕਾਂਗਰਸੀਆਂ ਨੇ 75 ਸਾਲ ਲੁੱਟਿਆ, ਕਿ ਅਸੀਂ ਦਿਨਾਂ 'ਚ ਹੀ ਦਿਖਾ ਦੇਵਾਂਗੇ ਕੁਝ ਚਮਤਕਾਰ ਲੋਕਾਂ ਨੂੰ, ਨਵੀਂ ਸਰਕਾਰ ਆਈ ਹੈ। ਦਿਖਾਇਆ ਕੋਈ ਚਮਤਕਾਰ?
ਚੱਲ ਰਿਹਾ ਸਰ ਜੀ, ਸਾਰੇ ਚੱਲੀ ਦਾ ਪ੍ਰੋਸੈਸ।
ਹੂੰ
ਨਸ਼ਾ ਬੰਦ ਕਰ ਦੇਣ, ਸਾਨੂੰ ਤਾਂ ਨਸ਼ੇ ਨਾਲ ਹੈ, ਕੰਮ ਤਾਂ ਹੋ ਹੀ ਜਾਣੇ ਆ।
ਹੂੰ ਨਸ਼ੇ ਦੇ ਨਾਮ ਤੇ ਸਰਕਾਰਾਂ ਬਣਦੀਆਂ।
ਹਾਂ, ਨਸ਼ੇ ਖਤਮ ਕਰ ਦੇਣ, ਸਭ ਤੋਂ ਵੱਡੀ ਸਾਡੀ ਤਾਂ ਮੰਗ ਇਹ ਹੈ।
3 ਸਾਲ ਹੋ ਗਏ, ਨਸ਼ਾ ਬੰਦ ਨਹੀਂ ਹੋਇਆ।
ਹੋ ਜਾਣਾ ਚਾਹੀਦਾ ਜੀ, ਹੋ ਜਾਣਾ।
ਹੂੰ ਹੂੰ ਬਾਪੂ ਕਹਿ ਰਹੇ ਵਧਿਆ ਨਸ਼ਾ।
ਹਾਂ, ਨਸ਼ਾ ਵਧੀਆ, ਹੁਣ ਆਪਾਂ ਨਿੱਤ ਪੜ੍ਹਦੇ ਹਾਂ, ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਜੀ।
ਇੱਕ ਗੱਲ ਸੀਐਮ ਭਗਵੰਤ ਮਾਨ ਨੇ ਇਹ ਵੀ ਕਹੀ ਸੀ, ਨਸ਼ਾ ਚਲੋ ਤੁਸੀਂ ਕਹਿ ਰਹੇ ਹੋ ਨਹੀਂ ਬੰਦ ਹੋਇਆ, ਨਾ ਬੰਦ ਹੋਇਆ ਹੋਣਾ, ਇਹ ਵੀ ਗੱਲ ਬਜ਼ੁਰਗ ਕਹਿ ਦਿੰਦੇ ਆ ਬੰਦ ਨਹੀਂ ਹੋਣਾ, ਪਰ ਜਿਹੜੀ ਨੌਜਵਾਨੀ ਵਿਦੇਸ਼ਾਂ ਦੇ ਵੱਲ ਕੂਚ ਕਰ ਰਹੀ ਸੀ, ਇਸ ਨੂੰ ਕਹਿੰਦੇ ਸੀ ਠੱਲ ਪਾਵਾਂਗੇ, ਪਈ ਆ ਠੱਲ?
ਹਾਂ, ਠੱਲ ਪੈ ਰਹੀ ਹੈ ਜੀ ਵੈਸੇ।
ਹੂੰ
ਕਿਉਂ ਲੋਕ ਸਮਝਦਾਰ ਹੋ ਗਏ, ਹੁਣ ਪੈਸਾ ਇੰਨਾ ਲਾਉਣਾ ਬਹੁਤ ਔਖਾ ਹੋ ਜਾਂਦਾ।
ਪੈਸਾ ਲਾਉਣਾ ਔਖਾ ਜਾਂ ਰੁਜ਼ਗਾਰ ਇੱਥੇ ਮਿਲਣ ਲੱਗ ਗਿਆ?
ਵੇਖੋ ਹੁਣ ਇਹ ਸੋਰਸ ਤਾਂ ਸਰਕਾਰ ਕਰ ਹੀ ਰਹੀ ਹੈ, ਰੁਜ਼ਗਾਰ ਮਿਲਦਾ ਵੀ ਹੈ।
ਮਿਲਿਆ ਰੁਜ਼ਗਾਰ ਇੱਥੇ?
ਜਿਹਨੂੰ ਮਿਲ ਜਾਂਦਾ ਮਿਲ ਵੀ ਜਾਂਦਾ ਜੀ। ਮੁੰਡੇ ਸਾਡੇ ਪਿੰਡ ਦੇ ਬਹੁਤ ਭਰਤੀ ਹੋਏ ਫੌਜ ਦੇ ਵਿੱਚ ਭਰਤੀ ਹੋਏ, ਪੁਲਿਸ ਦੇ ਵਿੱਚ ਕੁਝ ਮੁੰਡੇ।
ਫੌਜ 'ਚ ਤਾਂ ਪਹਿਲਾਂ ਵੀ ਭਰਤੀ ਹੁੰਦੇ ਸੀ।
ਹਾਂਜੀ ਹਾਂਜੀ।
ਪਰ ਪੰਜਾਬ ਦੀ ਸਰਕਾਰ ਦੀ ਗੱਲ ਕਰੀਏ ਆਪਾਂ, ਪੰਜਾਬ ਸਰਕਾਰ ਨੇ ਕੋਈ
ਪੰਜਾਬ ਸਰਕਾਰ ਵੀ ਜਿੰਨਾ ਕੁ ਹੈਗਾ ਤਾਂ ਲਾਈ ਜਾਂਦੀ ਹੈ ਜੀ।
ਇਹ ਕਹਿ ਰਹੀ ਕਿ ਪੰਜਾਬ ਸਰਕਾਰ ਤਾਂ ਕਹਿੰਦੀ 45,000 ਤੋਂ ਪਲੱਸ ਨੌਕਰੀਆਂ ਦੇ ਦਿੱਤੀਆਂ ਸੀ।
ਦੇਖੋ ਜੀ, ਹੁਣ ਆਪਣੇ ਕੋਲੇ ਪੂਰਾ ਅੰਕੜਾ ਤਾਂ ਹੈ ਨਹੀਂਗਾ, ਤੇ ਜੋ ਅਖਬਾਰ ਖਬਰ ਪੜ੍ਹਦੇ ਹਾਂ, ਖਬਰਾਂ ਸੁਣਦੇ ਹਾਂ, ਉਹਦਾ ਮੁਤਾਬਕ ਤਾਂ ਸਹੀ ਕਹਿ ਸਕਦੇ ਹਾਂ।
ਕਿਵੇਂ ਠੀਕ ਲੱਗ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੀਆਂ ਸਰਕਾਰਾਂ ਤੋਂ?
ਬਈ ਸਰਕਾਰ ਜਿਹੜੀ ਸਾਡੇ ਮੁਤਾਬਕ ਤਾਂ ਜੀ ਸਾਰੀਆਂ ਚੰਗੀਆਂ ਹੀ ਹੈ ਜੀ।
ਸਾਰੀਆਂ ਚੰਗੀਆਂ ਨੇ,
ਹਾਂ, ਸਾਡੇ ਤਾਂ ਜਿੰਨੇ ਕੰਮ ਸਾਰੀ ਸਰਕਾਰ ਕਰਦੀ ਰਹੀ ਹੈ ਜੀ।
ਸਾਰੀਆਂ ਹੀ ਕਰਦੀਆਂ ਰਹੀਆਂ।
ਹਾਂਜੀ ਹਾਂਜੀ।
ਲੋਕ ਵਿਕਾਸ ਦੇ ਨਾਮ ਤੇ ਵੋਟਾਂ ਪਾਉਂਦੇ ਆ ਜਾਂ ਲੋਕ ਮੌਕੇ ਦੇ ਕੰਮ ਨੂੰ ਦੇਖ ਕੇ ਵੋਟਾਂ ਪਾਉਂਦੇ ਆ?
ਨਹੀਂ, ਵਿਕਾਸ ਦੇ ਮੁਤਾਬਕ ਹੀ ਹੁੰਦਾ ਜੀ ਕੰਮ ਤਾਂ। ਸਾਡੇ ਵਿਕਾਸ ਹੋਏ ਆ ਸਰਕਾਰਾਂ ਵੇਲੇ ਜਿੰਨੇ ਕੁ ਹੋਏ ਆ, ਵਧੀਆ ਹੋਏ ਆ।
ਇਸੇ ਕਰਕੇ ਹੌਟ ਸ਼ੀਟ ਬਣ ਜਾਂਦੀ ਹੈ।
ਹਾਂਜੀ ਹਾਂਜੀ। ਹੌਟ ਸੀਟ ਗਿੱਦੜਬਾਹਾ ਸਾਡੀ ਪਹਿਲਾਂ ਤੋਂ ਹੀ ਹੌਟ ਸੀਟ ਹੈ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਹਿਲਾਂ ਤੋਂ ਇੱਥੋਂ ਮੁੱਖ ਮੰਤਰੀ ਬਣਦੇ ਆ, ਸ਼ੁਰੂਆਤ ਉਹਨਾਂ ਦੀ ਇੱਥੋਂ ਹੋਈ ਹੈ ਜੀ, ਗਿੱਦੜਬਾਹਾ ਤੋਂ, ਇਸ ਕਰਕੇ ਹੌਟ ਸੀਟ ਹੈ ਇਹ।
ਕੀ ਕਾਰਨ ਮੰਨਦੇ ਹੋ? ਹੌਟ ਸ਼ੀਟ ਹੈ।
ਹਾਂਜੀ।
ਰਾਜਾ ਵੜਿੰਗ ਮੁੱਖ ਮੰਤਰੀ ਬਣ ਸਕਦਾ, ਤੀਜੀ ਵਾਰ ਜਿਹੜਾ ਇਲੈਕਸ਼ਨ ਲੜਨ ਜਾ ਰਹੇ ਆ ਇਸ ਵਾਰ। ਰਾਜਾ ਵੜਿੰਗ ਖੁਦ ਨੇ ਲੁਧਿਆਣਾ ਤੋਂ ਐਮਪੀ ਜਿੱਤੇ ਨੇ, ਪਰ ਉਹਨਾਂ ਦੀ ਮਿਸਿਜ ਹੈ ਜਿਹੜੇ ਉਹਨਾਂ ਨੂੰ ਇੱਥੋਂ ਟਿਕਟ ਮਿਲੇਗੀ।
ਦੇਖੋ ਜੀ, ਇਹ ਤਾਂ ਪਾਰਟੀਆਂ ਦਾ ਕੰਮ ਹੈ, ਪਾਰਟੀ ਜਿਹਨੂੰ ਟਿਕਟ ਦੇ ਦੂਗੀ, ਲੋਕਾਂ ਨੇ ਵੇਖਣਾ ਵੀ ਅਸੀਂ ਕਿਹੜਾ ਚੁਣਨਾ ਹੈ।
ਮੈਚ ਕਿਹਦੇ ਨਾਲ ਦੇਖਦੇ ਹੋ ਤੁਸੀਂ, ਕਿੰਨਾ ਦਾ ਫਸਮਾ ਹੋ ਸਕਦਾ?
ਅਜੇ ਤੱਕ ਤਾਂ ਰਲਮਾ ਮਿਲਿਆ ਸਾਡੇ ਮੁਤਾਬਕ ਤਾਂ ਰਲਮਾ ਜੀ, ਬਾਕੀ ਕਲੀਅਰ ਹੋਊਗਾ ਤਾਂ ਲੋਕਾਂ ਦੀ ਤਾਕਤ ਹੈ ਜੀ, ਜਿਹਨੂੰ ਲੋਕ ਤਾਕਤ ਦੇਣਗੇ ਬਣ ਜੂਗਾ ਜੀ।
ਇੱਕ ਗੱਲ ਅਸੀਂ ਹੋਰ ਵੀ ਸੁਣੀ ਹੈ ਕਿ ਭਾਈ ਇੱਥੋਂ ਜਿਹੜੇ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਚਲੇ ਗਏ, ਜਿਹੜੇ ਝਾੜੂ ਵਰਕਰ ਸੀ, ਆਮ ਆਦਮੀ ਪਾਰਟੀ ਦੇ ਵਰਕਰ ਸੀ, ਉਹਨਾਂ 'ਚ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ। ਨਿਰਾਸ਼ਾ ਜਾਇਜ਼ ਆ ਉਹਨਾਂ ਦੀ?
ਉਹ ਸਰ ਜੀ ਇਸ ਤਰ੍ਹਾਂ ਜਦੋਂ ਕੋਈ ਪਾਰਟੀ ਦਾ ਇਸ ਤਰ੍ਹਾਂ ਫੇਰ ਬਦਲ ਹੁੰਦਾ ਹੈ ਤੇ ਹੋ ਜਾਂਦਾ ਕਈ ਵਾਰ ਗੁੱਸਾ ਮਸਾਲਾ ਤਾਂ ਹੁੰਦੇ ਉਧਰ ਤੋਂ ਦੀ ਸ਼ਰੀਕ ਪੁਣਾ ਜੇ ਕਹਿ ਦਿੰਦੇ ਆ ਕੋਈ ਅਸੀਂ ਪਹਿਲਾਂ ਕੰਮ ਕਰਦੇ ਸਾਂ, ਹੁਣ ਨਵੇਂ ਆ ਕੇ, ਹੁੰਦਾ ਹੀ ਹੈ ਜੀ, ਸਾਰੇ ਪਾਰਟੀਆਂ 'ਚ ਹੁੰਦਾ ਹੈ ਇਹ। ਨਵਾਂ ਨਹੀਂ
ਗੁੱਸੇ ਲੱਗਦੇ ਆ, ਕਹਿੰਦੇ ਆਜ਼ਾਦ ਕੈਂਡੀਡੇਟ ਖੜਾ ਕਰਾਂਗੇ।
ਹੋ ਸਕਦਾ ਜੀ। ਜੇ ਪੜ੍ਹਦੇ ਹਾਂ ਅਖਬਾਰਾਂ ਦੇ ਵਿੱਚ ਆਪਾਂ ਜਾਂ ਖਬਰਾਂ 'ਚ ਪੜ੍ਹਦੇ ਹਾਂ, ਉਹਦੇ ਮੁਤਾਬਕ ਹੀ ਦੱਸ ਰਹੇ ਤੁਹਾਨੂੰ ਜੀ। ਤੇ ਬਾਕੀ ਸਾਡਾ ਵਧੀਆ ਸਾਰਾ ਲੋਕਾਂ ਦਾ ਵਧੀਆ ਰਹਿਣ ਸਹਿਣ ਜੀ।
ਕਿਵੇਂ ਦਾ ਰਾਜਾ ਵੜਿੰਗ ਦਾ ਮਿਲਵਰਤਨ ਲੋਕਾਂ ਦੇ ਨਾਲ ਔਰ ਡਿੰਪੀ ਢਿੱਲੋਂ ਦਾ?
ਬਸ ਰਲਿਆ ਮਿਲਿਆ ਸਾਰਿਆਂ ਦਾ ਜੀ, ਉਹਨਾਂ ਦਾ ਰਲਿਆ ਮਿਲਿਆ ਸਾਰਾ ਜੀ।
ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਕਹਿੰਦੇ ਬੜਾ ਪਿਆਰਾ ਲੋਕਾਂ ਦਾ ਡਿੰਪੀ ਢਿੱਲੋਂ
ਪਿਆਰ ਹੈ ਜੀ, ਵੇਖ ਨਿੱਜੀ ਤੌਰ 'ਤੇ ਲੋਕਾਂ ਦੇ ਬਹੁਤ ਆਉਂਦੇ ਹੈਗੇ ਆ।
ਆਉਂਦੇ ਹੈਗੇ ਆ। ਰਾਜਾ ਵੜਿੰਗ ਦਾ ਵੀ ਕਹਿੰਦੇ ਬੜਾ ਹੈ।
ਹਾਂਜੀ ਹਾਂਜੀ। ਸਾਰੇ ਮਨਪ੍ਰੀਤ ਜੀ ਸੀ, ਉਹ ਵੀ ਆਉਂਦੇ ਸੀ ਘਰ ਘਰ ਸਾਡੇ।
ਮਨਪ੍ਰੀਤ ਟੱਕਰ ਦੇ ਸਕਦੇ ਆ ਇਹਨਾਂ ਨੂੰ ਤਿੰਨਾਂ ਨੂੰ? ਜੇਕਰ ਗੱਲ ਕੀਤੀ ਜਾਵੇ ਰਾਜਾ ਵੜਿੰਗ ਦੀ ਗੱਲ, ਕਾਂਗਰਸ ਦੀ ਗੱਲ, ਮੁਕਾਬਲਾ ਫਸਮਾ ਹੋਵੇਗਾ।
ਮੁਕਾਬਲਾ ਸਾਰਿਆਂ ਦਾ, ਹਾਂਜੀ, ਮੁਕਾਬਲਾ ਪੂਰਾ ਨਾ ਜੀ ਸਾਡਾ। ਹਾਂਜੀ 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 ਹਾਂਜੀ।
ਜੇਕਰ ਪਹਿਲਾਂ ਦੀ ਸਿਆਸਤ ਦੀ ਗੱਲ ਕਰੀਏ ਜਾਂ ਹੁਣ ਦੀ ਸਿਆਸਤ ਦੀ ਗੱਲ ਕਰੀਏ, ਕੀ ਫਰਕ ਮਹਿਸੂਸ ਕਰਦੇ ਹੋ ਪਹਿਲਾਂ ਤੇ ਹੁਣ ਦੇ ਵਿੱਚ?
ਵਿਕਾਸ ਜਿੰਨਾ ਕੁ ਕੋਈ ਕਰ ਸਕਦਾ ਕੀਤਾ ਜੀ। ਸਾਡੇ ਮਨਪ੍ਰੀਤ ਬਾਦਲ ਜੀ ਨੇ ਮੋਟਰਾਂ ਲਵਾਈਆਂ ਸਾਡੇ ਬਹੁਤ ਜ਼ਿਆਦਾ, ਸਪੈਸ਼ਲ ਜਿਮਨੀ ਚੋਣ ਹੋਈ ਉਸ ਟਾਈਮ ਦੀ ਗੱਲ ਹੈ, ਤੇ ਚੰਗਾ ਹੀ ਵਿਕਾਸ ਹੈ ਜੀ, ਜਿੰਨਾ ਕੁ ਹੋਇਆ ਵਧੀਆ ਕੀਤਾ।
ਅੱਜ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ? ਇੱਕ ਦੂਜੇ ਉੱਪਰ ਕਿਚੜ ਉਛਾਲਿਆ ਜਾਂਦਾ, ਔਰ ਪਹਿਲਾਂ ਦੀ ਜਿਹੜੀ ਸਿਆਸਤ ਦੀ ਉਹ ਇਦਾਂ ਦੀ ਸੀ?
ਚਿੱਕੜ ਨਾਲ ਅਸੀਂ ਤਾਂ ਨੇ ਸਿਆਸਤਦਾਨ ਸਾਰੇ ਰਲ ਕੇ ਨਸ਼ੇ ਬੰਦ ਕਰਨ, ਨੌਜਵਾਨੀ ਖਤਮ ਹੋ ਰਹੀ ਹੈ। ਸਭ ਤੋਂ ਵੱਡੀ ਇਹ ਮੰਗ ਆ ਸਾਡੀ, ਨੌਜਵਾਨੀ ਖਤਮ ਹੋ ਰਹੀ ਹੈ, ਇੱਕ ਇੱਕ ਬੱਚਾ ਹਰੇਕ ਦੇ ਜੀ।
ਵੀ ਸਿੱਧੇ ਹਾਂ, ਸਭ ਤੋਂ ਮੁੱਦਾ ਨਸ਼ਿਆਂ ਦਾ ਜੀ, ਨਸ਼ੇ ਖਤਮ ਕਰਨ ਰਲ ਮਿਲ ਕੇ ਸਾਰੇ ਲੀਡਰ ਨਾ ਰਲ ਕੇ, ਇਹ ਵਿਕਾਸ ਸਭ ਤੋਂ ਵੱਡਾ ਜਿਹੜਾ ਬੱਚਿਆਂ ਨੂੰ ਬਚਾਉਣਾ ਆਪਦਿਆਂ ਨਾਲ।
ਵੱਡਾ ਮੁੱਦਾ ਨਸ਼ੇ ਦਾ, ਨਸ਼ੇ ਬੰਦ ਹੋਣ, ਰੁਜ਼ਗਾਰ ਮਿਲੇ। ਹਾਂ, ਰੁਜ਼ਗਾਰ ਮਿਲੇ।
ਹੂੰ।
ਇੱਕ ਇੱਕ ਦੋ ਦੋ ਬੱਚੇ ਹਰੇਕ ਦੇ ਖਤਮ ਹੋਈ ਜਾਂਦੇ ਆ।
ਅਸਲ ਦੇ ਵਿੱਚ ਕਿਉਂ ਨਹੀਂ ਕਰਨਾ ਚਾਹੁੰਦੇ ਲੀਡਰ? ਸੱਤਾ ਦੇ ਵਿੱਚ ਆਉਣਾ ਹੁੰਦਾ ਉਦੋਂ ਤਾਂ ਕਹਿੰਦੇ ਆ ਨਸ਼ਾ ਬੰਦ ਕਰਾਂਗੇ।
ਰਲ ਕੇ ਕਰਨਾ ਸਾਰੇ ਜੀ, ਸਾਰੇ ਰਲ ਕੇ ਸਭ ਤੋਂ ਵੱਡਾ ਮੁੱਦਾ ਹੈ।
ਹੂੰ
ਜੇ ਜਨਤਾ ਹੋ ਤਾਂ ਵੋਟਾਂ ਹੋ, ਜਨਤਾ ਨਾ ਹੋਈ ਤਾਂ ਵੋਟਾਂ ਹੀ ਕੌਣ ਪਾਊਗਾ?
ਹੂੰ ਹੂੰ ਜੀ।
ਇੱਕ ਇੱਕ ਬੱਚਾ ਹਰੇਕ ਦਾ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਵਧੀਆ।
ਸ਼ੀਟ ਹੌਟ ਸ਼ੀਟ ਹੈ ਤੁਹਾਡੀ।
ਹਾਂਜੀ,
ਕਿਹਦੇ ਚਰਚਾਵਾਂ ਚੱਲ ਰਹੀਆਂ ਨੇ?
ਚਰਚਾਵਾਂ ਤਾਂ ਸਾਰੀਆਂ ਪਾਰਟੀਆਂ ਦੀਆਂ ਹੀ ਚੱਲ ਰਹੀਆਂ, ਉਹ ਤਾਂ ਮੌਕਾ ਦੱਸੂਗਾ।
ਮੈਚ ਕਿੰਨਾ ਕਿੰਨਾ ਦਾ ਹੋ ਸਕਦਾ?
ਮੈਂ ਤਾਂ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਹੀ ਆ ਹੁਣ ਤਾਂ, ਬਰਾਬਰ ਬਰਾਬਰ ਚੱਲ ਰਹੀਆਂ।
ਬਰਾਬਰ।
ਹਾਂ, ਵੇਖੋ ਕੀ ਬਣਦਾ, ਮੌਕਾ ਦੱਸੂਗਾ।
ਡਿੰਪੀ ਢਿੱਲੋਂ ਨੂੰ ਦੋ ਪਾਸਿਓਂ ਵੋਟਾਂ ਪੈਣਗੀਆਂ, ਅਕਾਲੀ ਦਲ ਵਾਲੀਆਂ ਵੀ ਪੈ ਜਾਣਗੀਆਂ, ਆਮ ਆਦਮੀ ਪਾਰਟੀ ਝਾੜੂ ਵਾਲੀਆਂ ਵੀ ਵੋਟਾਂ ਪੈ ਜਾਣਗੀਆਂ।
ਹਾਂ ਹਾਂ, ਪੈਣਗੀਆਂ ਪੈਣਗੀਆਂ।
ਕਿਵੇਂ ਲੱਗਦਾ ਡਿੰਪੀ ਢਿੱਲੋਂ ਜਿੱਤ ਸਕਦੇ ਆ?
ਵੇਖੋ, ਹਾਂ, ਹੋ ਸਕਦਾ, ਹੋ ਸਕਦਾ।
ਹੋ ਸਕਦਾ ਜਾਂ ਨਹੀਂ? ਰਾਜਾ ਵੜਿੰਗ ਵੀ ਟੱਕਰ ਦੇਣਗੇ।
ਹਾਂ,
ਮਨਪ੍ਰੀਤ ਬਾਦਲ ਕਿਵੇਂ ਰਹੂਗਾ?
ਮਨਪ੍ਰੀਤ ਬਾਦਲ ਦਾ ਤਾਂ ਕੁਛ ਕਹਿ ਨਹੀਂ ਸਕਦੇ।
ਭਾਜਪਾ ਤੋਂ ਖੜੇ ਹੋਣਗੇ।
ਨਹੀਂ, ਉਹਨਾਂ ਦਾ ਕੁਛ ਕਹਿ ਨਹੀਂ ਸਕਦੇ। ਹੂੰ।
ਵੋਟ ਬੈਂਕ ਉਹ ਬਿਆਨ ਆਉਂਦਾ ਮਨਪ੍ਰੀਤ ਬਾਦਲ ਦਾ ਕਿ ਮੈਂ ਵੀ ਇੱਥੋਂ ਜਿੱਤਿਆ ਹੋਇਆ, ਮੇਰੇ ਨਾਲ ਵੀ ਲੋਕਾਂ ਦਾ ਬੜਾ ਪਿਆਰ ਹੈਗਾ।
ਉਹ ਤਾਂ ਉਹਨਾਂ ਦਾ ਤਾਂ ਮੌਕਾ ਦੱਸੂ, ਪਰ ਇਹਨਾਂ ਦੀਆਂ ਤਾਂ ਟੱਕਰ ਫਸਮੀ ਆ ਪੂਰੀ।
ਟੱਕਰ ਫਸਮੀ ਹਰ ਵਾਰੀ ਹੁੰਦੀ ਹੈ ਇਹਨਾਂ ਦੀ ਟੱਕਰ ਫਸਮੀ।
ਹਰ ਵਾਰੀ।
ਕਿਵੇਂ
ਅਗਲੀ ਵਾਰੀ ਵੀ ਥੋੜ੍ਹੀਆਂ ਵੋਟਾਂ 'ਚ ਹੀ ਡਿੰਪੀ ਹਰੇ ਸੀ।
ਹੂੰ
ਵੈਸੇ ਸਾਡੇ ਕੰਮ ਇਹਨਾਂ ਨੇ ਚੰਗੇ ਪੈਸੇ ਧੇਲਾ ਦੇਤਾ ਸੀ ਮੋਘਿਆਂ ਨੂੰ ਸਾਡਿਆਂ ਨੂੰ।
ਡਿੰਪੀ ਢਿੱਲੋਂ ਨੇ, ਠੀਕ ਹੈ।
ਹਾਂ, ਡਿੰਪੀ ਢਿੱਲੋਂ ਨੇ
ਰਾਜਾ ਵੜਿੰਗ ਵੀ ਕਹਿੰਦੇ ਚੰਗੇ ਕੰਮ ਕਰਦਾ।
ਚੰਗੀ ਵੋਟ ਪੈ ਗਈ ਸਾਡੇ ਪਿੰਡੋਂ। ਹਾਂ, ਰਾਜੇ ਵੜਿੰਗ ਨੇ ਵੀ ਚੰਗੇ ਕੰਮ ਕੀਤੇ ਆ।
ਰਾਜਾ ਵੜਿੰਗ ਨੇ ਕਹਿੰਦੇ ਗਰੀਬ ਲੋਕਾਂ ਨੂੰ ਕੋਠੇ ਦੇ ਦਿੱਤੇ, 20-20 ਹਜ਼ਾਰ ਰੁਪਇਆ ਦੇ ਦਿੱਤਾ ਮੌਕੇ ਤੇ, ਚੈੱਕ ਦਿੱਤੇ 20-20 ਹਜ਼ਾਰ ਦੇ।
ਹੂੰ, ਦਿੱਤੇ ਆ। ਹਾਂ ਹਾਂ, ਦਿੱਤੇ ਆ।
ਜੀ। ਕਿਵੇਂ ਲੋਕ ਵਿਕਾਸ ਨੂੰ ਵੋਟ ਪਾਉਂਦੇ ਆ ਜਾਂ ਮੌਕੇ ਤੇ ਦੇਖਦੇ ਆ?
ਉਹ ਤਾਂ ਮੌਕਾ ਦੇਖਣਗੇ ਹੀ ਕੀ ਬਣਦਾ।
ਲੋਕ ਮੌਕਾ ਹੀ ਦੇਖਦੇ ਆ।
ਜਾਂ ਸਾਡੇ ਸੜਕ ਪਈ ਆ ਕਲੋਨੀਆਂ ਦੇ ਵਿੱਚ, ਸਭ ਨਾਲੋਂ ਵੱਡਾ ਨਰਕ ਉਹ ਆ ਸਾਨੂੰ, ਕਿਉਂਕਿ ਸਾਡਾ ਰਸਤਾ ਬੜਾ ਖਰਾਬ ਮੇਨ ਆ ਉਹ, ਅਤੇ ਬੜਾ ਖਰਾਬ ਰਾਹ ਸਾਡਾ, ਉਹ ਸਾਨੂੰ ਜ਼ਰੂਰੀ ਹੈ।
ਹੂੰ ਹੂੰ
ਬਾਕੀ ਸਾਡੇ ਮੋਘਿਆਂ ਦੀਆਂ ਤਿੰਨਾਂ ਦੀਆਂ ਪਾਈਪਾਂ ਨਹੀਂ ਪਈਆਂ, ਉਹ ਜਿਹੜਾ ਪਵਾਊਗਾ ਕੋਈ ਕਰੂਗਾ ਸਾਡੇ ਨਾਲ ਕੋਈ ਗੱਲ, ਅਸੀਂ ਉਹ ਫਿਰ ਵੋਟਾਂ ਅਸੀਂ ਉਸ ਨੂੰ ਮਗਰ ਪਾਵਾਂਗੇ।
ਹੂੰ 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 ਹੋਰ ਕੋ ਹੂੰ ਹੂੰ ਜੀ।
ਮੋਘੇ ਦੂਰ ਆ ਤਿੰਨੇ ਹੀ ਅਤੇ ਪਾਣੀ ਆ ਨਹੀਂ ਰਿਹਾ। ਆਹ ਸਮੱਸਿਆ ਜ਼ਿਆਦਾ ਵੱਡੀ ਹੈ।
ਹੋਰ ਕੋਈ ਸਮੱਸਿਆ?
ਬਾਕੀ ਬੇਰੁਜ਼ਗਾਰੀ ਦੀ ਵੀ ਜਵਾਕਾਂ ਨੂੰ ਨੌਕਰੀਆਂ ਮਿਲਣ ਅਤੇ ਨਸ਼ਾ ਬੰਦ ਹੋਵੇ।
ਬੇਰੁਜ਼ਗਾਰੀ ਦੀ ਗੱਲ, ਨੌਕਰੀਆਂ ਬੜੀਆਂ ਦੇ ਦਿੱਤੀਆਂ, 45,000 ਤੋਂ ਪਲੱਸ ਨੌਕਰੀਆਂ ਦੇ ਦਿੱਤੀਆਂ।
ਸਾਡੇ ਪਿੰਡ 'ਚ ਨਹੀਂ ਮਿਲੀ ਅਜੇ ਤੱਕ, ਸਾਡੇ ਪਿੰਡ 'ਚ ਮਿਲਣਗੀਆਂ ਤਾਂ ਫੇਰ ਹੀ ਮੰਨਾਂਗੇ।
ਹੂੰ ਹੂੰ ਪਰ ਸੀਐਮ ਭਗਵੰਤ ਮਾਨ ਨੇ ਤਾਂ ਇਹ ਗੱਲ ਕਹਿਤੀ ਨਾ, ਕਹਿੰਦੇ ਕਿ 45,000 ਤੋਂ ਪਲੱਸ ਨੌਕਰੀਆਂ ਦੇ ਦਿੱਤੀਆਂ ਭਾਈ ਅਸੀਂ।
ਸਾਡੇ ਨਹੀਂ ਮਿਲੀਆਂ, ਹੁਣ ਮਿਲ ਗਈਆਂ ਹੋਣਗੀਆਂ। ਜਦੋਂ ਸਾਨੂੰ ਨਹੀਂ, ਜਿਹੜੀ ਚੀਜ਼ ਸਾਨੂੰ ਨਹੀਂ ਮਿਲੀ, ਅਸੀਂ ਕਿਵੇਂ ਕਹਿ ਦਿਆਂਗੇ?
ਹਰਿਆਣੇ 'ਚ ਵੀ ਪ੍ਰਚਾਰ ਕਰ, ਸੀਐਮ ਭਗਵੰਤ ਮਾਨ ਹਰਿਆਣੇ 'ਚ ਵੀ ਪ੍ਰਚਾਰ ਕਰ ਰਹੇ ਨੇ
ਹਾਂ, ਜੋ ਸਾਨੂੰ ਤਾਂ ਸਾਡੇ ਤਾਂ ਨਹੀਂ ਮਿਲੀਆਂ ਆਖਦੀਆਂ ਮੈਂ, ਸਾਡੇ ਤਾਂ ਬੱਚੇ ਉਵੇਂ ਫਿਰਦੇ ਆ।
ਜੀ। ਡਿੰਪੀ ਤੁਹਾਡੇ ਹੁਣ ਡਿੰਪੀ ਢਿੱਲੋਂ ਦੀ ਜ਼ਿੰਮੇਵਾਰੀ ਲਾ ਦਿੱਤੀ ਹੈ ਭਗਵੰਤ ਮਾਨ।
ਹੁਣ ਫਿਰ ਵੇਖੋ ਕਰੂਗਾ ਤਾਂ ਫੇਰ ਹੀ ਮੰਨਾਂਗੇ।
ਹੋਰ ਕੋਈ ਸਮੱਸਿਆ ਤੁਹਾਨੂੰ?
ਹੋਰ ਬਸ ਉਹ ਤੁਹਾਨੂੰ ਦੱਸਿਆ ਹੀ ਆ।
ਬਾਈ ਜੀ, ਅਸਲ ਦੇ ਵਿੱਚ ਗਰਾਊਂਡ ਰਿਐਲਿਟੀ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਆਮ ਪਿੰਡਾਂ ਦੇ ਲੋਕਾਂ ਦੀ ਗੱਲ ਕਰੀਏ?
ਆਮ ਸਰ ਜੀ, ਜ਼ਿਆਦਾ ਤਾਂ ਗਰਾਊਂਡ ਲੈਵਲ ਤੇ ਇੱਕ ਤਾਂ ਨਸ਼ੇ ਦੀ ਬਹੁਤ ਵੱਡੀ ਸਮੱਸਿਆ ਜੀ, ਬਹੁਤ ਵੱਡਾ ਮੁੱਦਾ ਜੀ। ਬਾਕੀ ਪਿੰਡ ਦੇ ਵਿਕਾਸ ਜਿੰਨੇ ਕੁ ਕੋਈ ਅਧੂਰੇ ਕੰਮ ਪਏ ਉਹ ਪੂਰੇ ਹੋ ਜਾਣ। ਜਿਵੇਂ ਸਾਡੇ ਪਿੰਡ ਦੇ ਵਿੱਚ ਉੱਥੋਂ ਮੱਲਣ ਪਿੰਡ ਤੋਂ ਧੂਲਕੋਟ ਨੂੰ ਅੱਗੇ ਰਸਤਾ ਹੈ, ਉਹ ਰਸਤਾ ਖਰਾਬ ਜ਼ਿਆਦਾ, ਜਾਣੀ ਟੁੱਟੀ ਫੁੱਟੀ ਸੜਕ ਆ ਉੱਥੇ, ਗਰੀਬਾਂ ਦੇ ਘਰ ਆ ਵਿਚਾਰਿਆਂ ਦੇ ਜੀ, ਉਹ ਵੀ ਠੀਕ ਹੋਣਾ ਚਾਹੀਦਾ ਹੈ। ਬਾਕੀ ਜਿਹੜੇ ਸਾਡੇ ਮੋਗੇ ਦੂਰੋਂ ਦੂਜੀਆਂ ਪਿੰਡਾਂ ਦੀ ਹੱਦ 'ਚ ਲੱਗੇ ਆ, ਅੰਡਰਗਰਾਊਂਡ ਪਾਈਪਾਂ ਪੈ ਜਾਣ ਤਾਂ ਚੰਗੀ ਗੱਲ ਆ, ਪਾਣੀ ਉੱਥੋਂ ਜਦੋਂ ਚੱਲਦਾ ਮੋਗੇ ਤੋਂ ਸਾਡੇ ਖੇਤਾਂ ਜਾ ਕੇ ਖੁੱਲ੍ਹੇ ਕਿ ਉਹ ਰਾਹ 'ਚ। ਹਾਂਜੀ, ਮੋਗੇ ਦੂਰ ਹੋਣ ਕਰਕੇ ਇਹ ਵੀ ਸਮੱਸਿਆ ਬਹੁਤ ਵੱਡੀ ਹੈ ਜੀ।
ਪਰ ਪਹਿਲਾਂ ਤੁਹਾਡੇ ਰਾਜਾ ਵੜਿੰਗ ਰਹੇ ਆ, ਹੁਣ ਜਿੱਤੇ ਸੀ, ਉਹਨਾਂ ਨੂੰ ਇਹ ਸਮੱਸਿਆਵਾਂ ਦੱਸੀਆਂ ਸੀ?
ਅਸੀਂ ਹਰੇਕ ਲੀਡਰ ਜਿਹੜਾ ਵੀ ਸਾਡੇ ਆਉਂਦੇ, ਅਸੀਂ ਉਹਨਾਂ ਕੋਲੇ ਬੇਨਤੀ ਕਰਦੇ ਹਾਂ ਜੀ। ਹਾਂਜੀ।
ਕਿਵੇਂ, ਕੀ ਕਹਿ ਰਹੇ ਸੀ?
ਹੱਲ ਨਹੀਂ ਹੋਇਆ ਜੀ ਹਜੇ ਤੱਕ। ਆਣੇ ਤਾਂ ਅਸੀਂ ਹਰ ਇੱਕ ਨੂੰ ਹੈ ਵੀ ਸਾਡੇ ਪਾਈਪਾਂ ਪੈਣੀਆਂ ਚਾਹੀਦੀਆਂ। ਉਹ ਰਸਤਾ ਵੀ ਆਖਿਆ ਵੀ ਉਹ ਦੇਖੋ, ਆਪ ਵੀ ਲੰਘਦੇ ਉੱਥੋਂ ਦੀ, ਮੇਨ ਸ਼ਹਿਰ ਆ ਜੈਤੋ।
ਪਰ ਤੁਸੀਂ ਇਹ ਵੀ ਗੱਲ ਕਹਿ ਰਹੇ ਹੋ ਨਾ ਕਿ ਲੀਡਰਾਂ ਦਾ ਬੜਾ ਮਿਲਣ ਵਰਤਨ ਆ, ਪ੍ਰੇਮ ਆ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਭਾਈ ਸਾਡੀਆਂ ਮੁਸ਼ਕਲਾਂ ਜਿਉਂ ਤੋਂ ਤਿਉਂ ਨੇ।
ਮੁਸ਼ਕਲਾਂ ਤਾਂ ਹੈਗੀਆਂ ਹੀ, ਦੱਸੀ ਜਾਂਦੇ ਆ ਵੀ ਆਹ ਬਥੇਰਾ ਦੁੱਖ ਰੋਨੇ ਭਾਈ ਆ ਕੰਮ ਕਰੋ, ਪਰ ਹੋ ਨਹੀਂ ਰਿਹਾ। ਲਾਰਾ ਲਾ ਜਾਂਦੇ ਆ ਸਾਨੂੰ, ਜਦੋਂ ਵੋਟਾਂ ਦਾ ਟਾਈਮ ਆਉਂਦਾ ਉਦੋਂ ਕਹਿ ਦਿੰਦੇ ਆ ਵੀ ਆ ਤੁਹਾਡਾ ਕਰਾਂਗੇ, ਪਰ ਕਰਦੇ ਨਹੀਂ, ਹੋ ਨਹੀਂ ਰਿਹਾ, ਕੰਮ ਨਹੀਂ ਹੋਇਆ।
ਪਰ ਵੋਟਾਂ ਪਾਉਣ ਤੋਂ ਬਾਅਦ ਜਦੋਂ ਕਦੇ ਮਿਲਦੇ ਆ ਉਦੋਂ ਫਿਰ ਕਿਹਾ ਨਹੀਂ ਕਿ ਭਾਈ ਸਾਡਾ ਕੰਮ ਨਹੀਂ ਕਰਦੇ?
ਆਣੇ ਆ ਬਥੇਰਾ ਆਣੇ, ਗੱਲ ਨਹੀਂ ਸੁਣਦੇ, ਮੁੜ ਕੇ ਆਉਂਦਾ ਹੀ ਨਹੀਂ ਕੋਈ।
ਉਹ ਤਾਂ ਕਹਿੰਦੇ ਜੱਫੀਆਂ ਪਾਉਂਦੇ ਆ ਸਾਨੂੰ, ਗੱਡੀ ਜਾਂਦੀ ਹੋਵੇ ਤੇ ਰੁੱਕ ਕੇ ਜਾਂਦੇ ਆ, ਕਹਿੰਦੇ ਭਾਈ ਮਿਲਦੇ ਆ ਅਸੀਂ ਤੁਹਾਨੂੰ, ਹਾਲ ਚਾਲ ਪੁੱਛ।
ਮਿਲਣ ਨੂੰ ਐ ਕੀ ਆਖਣਾ, ਮਿਲਣ ਨੂੰ ਤਾਂ ਹਰ ਇੱਕ ਬੰਦਾ ਹੀ ਮਿਲਦਾ।
ਜੀ।
ਠੀਕ ਹੈ ਨਾ ਵੀ, ਪਰ ਕੋਈ ਕਰੇ ਤਾਂ ਫੇਰ ਹੀ ਹੈ ਨਾ।
ਇੱਕ ਗੱਲ ਆਮ ਆਦਮੀ ਪਾਰਟੀ ਨੇ ਹੋਰ ਵੀ ਕਹੀ ਸੀ ਕਿ ਭਾਈ ਸੱਥਾਂ 'ਚੋਂ ਸਾਡੀ ਸਰਕਾਰ ਚੱਲੂਗੀ, ਸੱਥਾਂ ਦੇ ਵਿੱਚ ਆਉਂਦੇ ਆ?
ਸੱਥਾਂ ਦੇ ਵਿੱਚ ਤਾਂ ਸਰ ਜੀ ਲਗਭਗ ਆਮ ਪਾਰਟੀ ਵਾਲੇ ਮਿਲ, ਆਪਣੇ ਲੋਕਲ ਜਿਹੜੇ ਆਪਣੇ ਹੈਗੇ ਆ, ਮੁੰਡੇ ਮਿਲਦੇ ਹੀ ਰਹਿੰਦੇ ਆਮ ਜੀ, ਲੋਕਲ ਮੁੰਡੇ ਜਿਹੜੇ ਆਪਣੇ ਸਾਡੇ ਏਰੀਏ ਦੇ ਆ।
ਬਾਈ ਦਾ ਵੀ ਗਿੱਦੜਬਾਹੇ ਦੇ ਵਿੱਚ ਤੁਹਾਡੇ ਆਮ ਆਦਮੀ ਪਾਰਟੀ ਦਾ ਐਮਐਲਏ ਜਿੱਤਿਆ ਵੀ ਨਹੀਂ ਹੈ।
ਹਾਂ, ਨਹੀਂ ਜਿੱਤੇ।
ਰਾਜਾ ਵੜਿੰਗ ਜਿੱਤੇ ਆ ਜੀ ਕਾਂਗਰਸ ਤੋਂ।
ਹਾਂਜੀ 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 ਹਾਂਜੀ।
ਕਾਂਗਰਸ ਤੋਂ। ਉਹ ਤੁਸੀਂ ਕਹਿੰਦੇ ਹੋ ਮਿਲਦੀ ਹੈ ਤੁਹਾਨੂੰ ਆਉਂਦੇ ਜਾਂਦੇ?
ਹਾਂ, ਮਿਲਦੇ ਸਾਰੇ ਹੀ, ਨਿੱਜੀ ਤੌਰ ਤੇ ਵੀ ਆਉਂਦੇ ਆ।
ਜੀ ਜੀ।
ਹਾਂ।
ਹੋਰ ਕੋਈ ਦੁੱਖ ਤਕਲੀਫਾਂ ਜਿਹੜੀਆਂ ਪਿੰਡਾਂ ਦੇ ਵਿੱਚ?
ਬਸ ਇਹ ਹੀ ਆ ਜੀ।
ਜੀ ਜੀ। ਕਿਵੇਂ, ਠੀਕ ਹੋ?
ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਫਿਰ ਸੈੱਟ ਆ?
ਸੈੱਟ ਆ, ਵਧੀਆ।
ਕੀ ਕੀ ਦੁੱਖ ਤਕਲੀਫਾਂ ਨੇ ਗਰਾਊਂਡ ਲੈਵਲ?
ਕੋਈ ਨਹੀਂ ਸਾਨੂੰ ਤਾਂ ਹਾਂ, ਦੁੱਖ ਤੇ
ਜੀ। ਕਿਵੇਂ, ਆਮ ਆਦਮੀ ਪਾਰਟੀ ਦੀ ਸਰਕਾਰ ਠੀਕ ਹੈ?
ਠੀਕ ਹੀ ਆ, ਨਸ਼ੇ ਵਾਲੇ ਨੇ ਵਧਾਏ ਆ, ਘਟਾਏ ਨਹੀਂ ਗੇ।
ਨਾਲੇ ਕਹਿੰਦੇ ਆ ਠੀਕ ਹੈ ਫਿਰ ਆਮ ਆਦਮੀ ਪਾਰਟੀ ਦੀ।
ਹਾਂ, ਠੀਕ ਹੀ ਹੋਣੀ ਸੀ ਫਿਰ, ਕਦੋਂ ਨਸ਼ੇ ਵੱਧ ਗਏ, ਨਸ਼ਾ ਵਧੀ ਜਾਂਦਾ, ਕੰਮ ਕੋਈ ਹੋਇਆ ਨਹੀਂ ਆ।
ਕੰਮ ਇਹ ਤਾਂ ਕਹਿੰਦੇ ਬੜੇ ਹੋ ਗਏ ਜੀ।
ਕੋਈ ਪਿੰਡ ਦਾ ਕੰਮ ਕਦੋਂ ਦੇ ਆਏ ਆ?
ਤਾਂ ਕਹਿੰਦੇ
ਕਿਹੜਾ ਪਿੰਡ ਦਾ ਕੰਮ ਹੋਇਆ? ਕੋਈ ਕੰਮ ਨਹੀਂ।
ਕੋਈ ਕੰਮ ਨਹੀਂ ਹੋਇਆ ਪਿੰਡ ਦਾ?
ਕੋਈ ਕੰਮ ਨਹੀਂ ਹੋਇਆ।
ਅੱਛਾ ਜੀ, ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਜਾ ਵੜਿਆ।
ਇਹ ਤਾਂ ਫਿਰ ਉਹ ਹੁਣ ਤਾਂ ਇਹਨੇ ਆਖਿਆ ਇੱਧਰ ਨੂੰ ਹੁਣ ਲੋਟ ਹੈ ਖਰਾ, ਮੈਂ ਜਿੱਤ ਜੂ ਆਇਆ। ਇਹਦਾ ਤਾਂ ਹੋਇਆ।
ਕਿਵੇਂ ਜਿੱਤ ਜੂ ਫਿਰ?
ਜਿੱਤਣ ਦਾ ਤਾਂ ਮਹਾਰਾਜ ਨੂੰ ਪਤਾ ਹੋਣਾ, ਕੀ ਪਤਾ।
ਤੁਸੀਂ ਕਹਿੰਦੇ ਕੰਮ ਤਾਂ ਹੋਏ ਨਹੀਂ, ਫਿਰ ਕਿਵੇਂ?
ਹਾਂ, ਵੀ ਜਿੱਤਣਾ ਕੀ ਸੀ ਫਿਰ ਆਏ ਆ।
ਫਿਰ ਹੁਣ ਕਾਂਗਰਸ ਦੀ ਬਾਜੀ ਲੱਗ ਸਕਦੀ ਹੈ ਫਿਰ ਦੁਬਾਰੇ?
ਫਿਰ ਇਹਦੀ ਟੱਕਰ ਪੂਰੀ ਆ।
ਕਾਂਗਰਸ ਦੀ?
ਹਾਂ।
ਕਾਂਗਰਸ ਨੂੰ ਮਿਲ ਜੂ ਦੁਬਾਰਾ?
ਅੱਗੇ ਕਦੋਂ ਅੱਗੇ ਲੈ ਗਿਆ ਕਿ ਦੋ ਵਾਰੀ ਹਰਾਇਆ ਤੇ ਉਹ ਕਿੱਥੇ ਛੱਡਦਾ ਟਿਕਟ ਇਹ।
ਅੱਛਾ, ਨਹੀਂ ਛੱਡਦਾ?
ਹਾਂ।
911 ਹੈ।
ਹਾਂ।
ਉਦੋਂ ਕਾ
ਰਾਜਾ ਵੜਿੰਗ, ਰਾਜੇ ਵੜਿੰਗ ਜੀ, ਰਾਜਾ ਵੜਿੰਗ ਕਾਂਗਰਸ ਕਿਵੇਂ ਕੰਮ ਚੰਗੇ ਕਰ ਦਿੰਦੀ ਸੀ?
ਚੰਗੇ ਹੀ ਕਰ ਗਈ, ਹੁਣ ਕੋਠਿਆਂ ਨੂੰ ਚੱਕ ਦੇਈ ਗਿਆ ਇਹਨਾਂ ਕਲੋਨੀਆਂ ਵਾਲਿਆਂ ਨੂੰ, ਘਰਾਂ ਵਾਲਿਆਂ ਨੂੰ, ਗਰੀਬਾਂ ਨੂੰ ਚੰਗੇ ਕੰਮ ਕੀਤੇ ਨੇ ਫਿਰ। ਹਾਂ, ਚੱਕ ਦਿੱਤੇ ਆ ਫਿਰ ਆਇਆ।
ਠੀਕ ਹੈ। ਮੁੱਖ ਮੰਤਰੀ ਨੂੰ 92 ਐਮਐਲਏ ਜਿਤਾ।
ਮੁੱਖ ਮੰਤਰੀ ਉਹ ਕੈਪਟਨ ਨੇ ਲੋਕਾਂ ਨੂੰ ਮਾਫ ਕਰਤੇ ਸੀ ਪੈਸੇ, ਤੇ ਇਹਨੇ ਕੋਈ ਨਹੀਂ ਕੀਤਾ ਭਗਤ ਮਾਨ ਨੇ ਮਾਫ।
ਅੱਛਾ, ਕੁਛ ਨਹੀਂ ਕੀਤਾ।
2-2 ਲੱਖ ਰੁਪਈਆ ਉਹਨੇ ਮਾਫ ਕਰਕੇ ਕੈਪਟਨ ਨੇ, ਤੇ ਕਾਂਗਰਸ ਚੰਗੀ ਸੀ। ਹਾਂ
ਕਾਂਗਰਸ ਨੂੰ ਫੇਰ ਦੁਬਾਰੇ ਦੇਖਣਗੇ ਲੋਕ?
ਹਾਂ, ਇਹ ਤਾਂ ਲਿਜਾਊਗੀ ਕਾਂਗਰਸ ਦੀ ਟੱਕਰ ਪੂਰੀ ਪਾ ਦੂਗੀ ਮੁਕਾਬਲਾ।
ਲਾਜ਼ਮੀ ਟੱਕਰ।
ਹਾਂ
ਰਾਜੇ ਵੜਿੰਗ ਦੇ ਘਰੋਂ ਅਮਰਤਾ ਵੜਿੰਗ ਖੜੀ ਹੋਊਗੀ?
ਹਾਂ, ਜੇ ਉਹ ਫਿਰ ਉਹ ਆਪਦੇ ਫਿਰ ਉਹ ਵੇਖੂਗਾ ਕਿਹੜੇ ਬੰਦੇ ਨੂੰ ਗਾਂਹ ਟਿਕਟਾਂ ਦੇਈ ਜਾਂਦੇ, ਉਹੋ ਜਿਹਾ ਬੰਦਾ ਠਾਊਗਾ ਰਾਜਾ ਵੜਿੰਗ।
ਰਾਜਾ ਵੜਿੰਗ।
ਹਾਂ
ਸੁਖਬੀਰ ਬਾਦਲ ਦੀਆਂ ਵੀ ਚਰਚਾ ਹੋ ਰਹੀ ਹੈ। ਸੁਖਬੀਰ ਬਾਦਲ ਵੀ ਖੜੇ ਹੋ ਸਕਦੇ।
ਹਾਂ, ਫਿਰ ਉਹ ਲੋਕ ਹਾਂ ਉਹ
ਮਨਪ੍ਰੀਤ ਬਾਦਲ ਕਿਵੇਂ ਹੈ ਜੀ?
ਮਨਪ੍ਰੀਤ ਪਹਿਲਾਂ ਸਾਡੇ ਉਦੋਂ ਬਣਦਾ ਰਿਹਾ, ਉਹਦੇ ਨੇ ਚੰਗੇ ਕੰਮ ਕੀਤੇ ਸੀ, ਸਾਡੇ ਮੋਟਰ ਲੱਗੀ।
ਵੋਟ ਪੈ ਸਕਦੀ ਹੈ ਮਨਪ੍ਰੀਤ ਬਾਦਲ ਨੂੰ?
ਪੈ ਵੀ ਸਕਦੀ ਆ। ਹਾਂ।
ਬਾਪੂ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਚਰਚਾ ਚੱਲ ਰਹੀ ਹੈ ਤੁਹਾਡੀ ਗਿੱਦੜਬਾਹਾ ਸ਼ੀਟ ਦੀ। ਜੇਕਰ ਗੱਲ ਕਰੀਏ ਆਪਾਂ, ਅਕਾਲੀ ਦਲ ਨੇ ਵੀ ਰਾਜ ਕੀਤਾ, ਕਾਂਗਰਸ ਨੇ ਵੀ ਰਾਜ ਕੀਤਾ, ਆਮ ਆਦਮੀ ਪਾਰਟੀ ਨੇ ਹੁਣ ਡਿੰਪੀ ਢਿੱਲੋਂ ਨੂੰ ਟਿਕਟ ਦੇ ਦੇਣੀ ਆ। ਪਹਿਲਾਂ ਅਕਾਲੀ ਦਲ 'ਚ ਸੀਗੇ, ਤੁਹਾਨੂੰ ਕਿਵੇਂ ਲੱਗਦਾ? ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਅਕਾਲੀ ਦਲ ਦੇ ਰਾਜ ਦੇ ਵਿੱਚ ਕਿਹੋ ਜਿਹਾ ਰਿਹਾ, ਵਿਕਾਸ ਕਿਵੇਂ ਹੋਇਆ?
ਠੀਕ ਹੋਇਆ ਜੀ। ਪਹਿਲੋਂ ਜੋ ਦਾਣਾ ਮੰਡੀਆਂ ਬਾਦਲ ਦੇ ਰਾਜ 'ਚ ਬਣੀਆਂ, ਸੂਏ ਕੱਸੀਆਂ ਬਾਦਲ ਦੇ ਰਾਜ 'ਚ ਬਣੀਆਂ, ਠੀਕ ਹੈ ਨਾ? ਤੇ ਉਹ ਪਹਿਲਾਂ ਸਰਕਾਰ ਚੰਗੀ ਚੰਗੀ ਸੀ।
ਜੀ।
ਇਹ ਜਿਹੜੇ ਸਾਡੇ ਪਿੰਡਾਂ ਵਾਲੇ ਮੌਸਮੀ ਬਟੇਰੇ ਆ, ਇਹ ਨਹੀਂ ਕੁਛ ਬੰਨ ਦਿੰਦੇ। ਕੋਈ ਥਾਣੇ ਠੱਪੇ ਜਾਓ, ਪਹਿਲਾਂ ਸਾਨੂੰ ਪੁੱਛੋ ਫੇਰ ਜਾਓ, ਤੇ ਕਰੂ ਅਗਲਾ ਕੀ? ਤੇ ਜਿਹੜਾ ਤੁਸੀਂ ਨਸ਼ਾ ਨੇ ਜਾਂ ਸਾਡੇ ਪਿੰਡ ਵਾਲੇ ਕੋਈ ਮੰਨ ਲਓ ਆਪਦੇ ਪਿੰਡ ਦੀ ਹੁੰਦੀ ਆ, ਬਾਹਰ ਤੇ ਹੁੰਦੀ ਨਹੀਂ। ਉਹਦੇ 'ਚ ਪਤਾ ਕੀ ਕਾਰਨ ਹੈ ਵੀ ਨਸ਼ੇ ਇਹਨੂੰ 2 ਸਾਲ ਹੋ ਗਏ ਬਣਿਆ, 2 ਸਾਲ 'ਚ ਨਾ ਤਾਂ ਕੋਈ ਥਾਣੇ ਵਾਲੇ ਆਏ ਇੱਥੇ, ਨਾ ਅਕਾਲੀਆਂ ਨੇ ਕੋਈ ਫੋਹ ਪਿਆ, ਨਾ ਕਾਂਗਰਸ ਦਾ ਪਿਆ। ਇਹ ਕੋਈ ਪਿੰਡ 'ਚ ਕਲੇਸ਼ ਨਹੀਂ ਗਾ ਜਿੱਦਾਂ ਦੇ ਇਹ ਆਏ ਆ। ਅਸੀਂ ਤਾਂ ਇਹਨਾਂ ਨੂੰ ਤਾਂ ਚੰਗੇ ਆ।
ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਆਈ ਹੈ, ਯਾਨੀ ਕਿ ਪਿੰਡਾਂ ਦੇ ਵਿੱਚ ਲੜਾਈਆਂ ਨਹੀਂ ਹੋ ਰਹੀਆਂ।
ਨਹੀਂ ਹੁੰਦੀਆਂ, ਸੁਧਾਰ ਹੈ। ਸਿਫਾਰਿਸ਼ ਮੰਨਣੀ ਨਹੀਂ, ਥਾਣੇ ਲੋਕ ਜਾਂਦੇ ਨਹੀਂ।
ਠੀਕ ਹੈ, ਸਿਫਾਰਿਸ਼ ਚੱਲਦੀ ਨਹੀਂ ਹੈਗੀ।
ਠੀਕ ਹੈ ਨਾ? ਨਹੀਂ ਚੱਲਣੀ, ਜੋ ਸੱਚਾਈ ਹੈ ਨਹੀਂ ਕਿਸੇ ਕੋਲੇ ਤਾਂ ਸੱਚਾਈ ਨੂੰ ਸਿਫਾਰਿਸ਼ ਚੱਲੂ?
ਜੀ ਜੀ।
ਠੀਕ ਹੈ ਨਾ? ਤੇ ਜਿਹੜਾ ਤੁਸੀਂ ਨਸ਼ਾ ਨੇ, ਨਸ਼ੇ ਦਾ ਤਾਂ ਇਉਂ ਆ ਵੀ ਹੁਣ ਕੋਈ ਮਰਜ਼ੀ ਸਰਕਾਰ ਆ ਜੀ ਤੇ ਨਸ਼ਾ ਤਾਂ ਬੰਦ ਹੋਣੋਂ ਗਿਆ। ਇਹ ਤਾਂ ਹੁਣ ਆਪਦੇ ਘਰ ਘਰ ਦੀ ਪਾਬੰਦੀ ਆ ਮਾਂ ਪਿਓ ਦੀ, ਜੇ ਬਚਾਉਣੇ ਆ ਬੱਚੇ ਤਾਂ ਬਚ ਸਕਦੇ, ਨਹੀਂ ਬਚਦੇ
ਸਰਕਾਰਾਂ ਬੰਦ ਕਰ ਸਕਦੀਆਂ ਨਸ਼ਾ?
ਨਹੀਂ ਕਰ ਸਕਦੀਆਂ ਕੋਈ ਸਰਕਾਰ ਨੇ। ਤੁਸੀਂ ਬਾਹਰ ਨਿੱਤ ਆਪਾਂ ਵੱਡੇ ਜ਼ਿਲ੍ਹਿਆਂ ਦੇ ਵਿੱਚ ਵੇਖਦੇ ਆ, ਪੰਜ ਪੰਜ ਸੱਤ ਸੱਤ ਗੱਟੇ ਪੁਲਿਸ ਵਾਲੇ ਫੜਦੇ ਆ। ਉਹ ਪੁਲਿਸ ਵਾਲੇ ਫਿਰ ਦਰਿਆ 'ਚ ਕਿਉਂ ਨਹੀਂ ਸਿੱਟਦੇ? ਉਹ ਫਿਰ ਥਾਣਿਆਂ ਨੂੰ ਦਿੰਦੇ ਆ ਨਾ, ਤੇ ਥਾਣੇ ਵਾਲੇ ਗਾਂਹ ਸਾਡੇ ਵਰਗਿਆਂ ਨੂੰ ਬਲੈਕੀਏ ਬਣਾ ਬਣਾ ਪਿੰਡਾਂ 'ਚ ਫੇਰ ਵੇਚੀ ਜਾਂਦੇ ਆ। ਸਾਰਾ ਥਾਣੇ 'ਚ ਆਉਂਦਾ ਜੋ ਨਸ਼ਾ ਜਿੰਨਾ ਚਿੱਟਾ ਚੱਪਾ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਿਫਾਰਿਸ਼ ਨਹੀਂ ਚੱਲਦੀ, ਰਿਸ਼ਵਤ ਨਹੀਂ ਚੱਲਦੀ। ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਥਾਣਿਆਂ ਦੇ ਵਿੱਚ ਨਸ਼ਾ ਆਉਂਦਾ ਜਿਹੜਾ ਉਹ ਫੜਦੇ ਆ, ਸਾਡੇ ਵਰਗਿਆਂ ਨੂੰ ਬਲੈਕੀਏ ਬਣਾਉਂਦੇ ਆ। ਫਿਰ ਗੱਲ ਕਿੱਧਰ ਨੂੰ ਗਈ ਜੀ? ਕਿਵੇਂ
ਫਿਰ ਉਹ ਗੱਲ ਘਰ ਜੋੜਨ ਦੀ ਗਈ। ਜਦੋਂ ਕੁਛ ਕੋਈ ਰੱਖ ਲਏ, ਚਾਰ ਕਰਿੰਦੇ ਰੱਖ ਲਏ, ਤੇ ਫਿਰ ਉਹ ਜੇ ਸੱਟਣ ਦਰਿਆ 'ਚ ਕਿਸੇ ਨੂੰ ਤਾਂ ਵਿਖਾਉਣ, ਜਾਂ ਅਕਾਲੀ ਪਾਰਟੀ ਵਾਲੇ ਜਾਂ ਆਮ ਵਾਲੇ ਜਾਂ ਭਾਜਪਾ ਵਾਲੇ, ਕਿਹੜੇ ਦਰਿਆ 'ਚ ਸਿੱਟਦੇ ਆ ਨਸ਼ਾ? ਖੀਰੀ ਉਹ ਜਾਊ ਜਾਊ ਕਿੱਥੇ? ਫਿਰ ਪੁਲਿਸ ਵਾਲਿਆਂ ਦੇ ਹੱਥ 'ਚ ਹੀ ਹੈ, ਫਿਰ ਉੱਥੇ ਤਾਂ ਆਉਣਾ ਹੀ ਆਉਣਾ ਨਾ ਉਹਨੇ। ਆਹ ਕਾਰਨ ਹੈ
ਜੀ। ਅਸਲ ਦੇ ਵਿੱਚ ਜੇਕਰ ਗੱਲ ਮਨਪ੍ਰੀਤ ਬਾਦਲ ਦੀ ਕਰੀਏ, ਮਨਪ੍ਰੀਤ ਬਾਦਲ ਨੇ ਵੀ ਰਾਜ ਕੀਤਾ ਕਰਕੇ ਗਏ, ਉਹਨਾਂ ਦਾ ਕਿਹੋ ਜਿਹਾ ਰਾਜ?
ਮਨਪ੍ਰੀਤ ਇਹ ਠੰਡੇ ਕੈਪਸੂਲ ਦਿੰਦਾ ਰਿਹਾ ਹੁਣ ਤੱਕ, ਨਾ ਕੋਈ ਝੋਟੀ ਸੌਰੇ ਤੇ ਨਾ ਕਿਸੇ ਦਾ ਕੰਮ ਹੋਵੇ।
ਜੀ
ਠੰਡੇ ਕੈਪਸੂਲ ਨੇ ਮੋਟਰਾਂ ਜ਼ਰੂਰ ਦਿੱਤੀਆਂ, ਕੱਲੀਆਂ ਮੋਟਰਾਂ ਦਿੱਤੀਆਂ, ਬਾਕੀ ਸਾਰੀ ਜਨਤਾ ਨੂੰ ਠੰਡੇ ਕੈਪਸੂਲ ਹੀ ਦਿੱਤੇ ਉਹਨੇ।
ਠੀਕ ਹੈ, ਯਾਨੀ ਕਿ ਹੁਣ ਮਨਪ੍ਰੀਤ ਬਾਦਲ,
ਹਾਂਜੀ, ਝੂਠ ਹੀ ਸਾਰੇ ਗੱਪ ਛੱਪ ਮਾਰਦਾ ਰਿਹਾ, ਅਸੀਂ ਤਾਂ ਸੱਚੀਆਂ ਕਵਾਂਗੇ।
ਰਾਜਾ ਵੜਿੰਗ ਕਿਵੇਂ ਰਿਹਾ?
ਉਹ ਵੀ ਠੀਕ ਹੈ, ਇੱਥੇ ਮਰੇ ਗਲਿਆਂ ਦੇ ਕੰਬਲ ਲਿਆ ਲਿਆ 100-100 ਰੁਪਏ ਦੇ ਦਿਨ ਉਹ ਇੱਥੇ ਵੰਡ ਕੇ ਗਿਆ। ਉਹਦੀ ਅਸੀਂ ਜਿਹੜਾ ਹੈਗਾ ਤਾਂ ਉਹੀ ਆਖਾਂਗੇ, ਪਰ ਦੂਜਿਆਂ ਨੂੰ ਕਿਵੇਂ ਆਖ ਦਿਆਂਗੇ ਅਸੀਂ?
ਠੀਕ ਹੈ।
ਹਾਂ, ਉਹ ਵੰਡੇ, ਉਹ ਫੱਕਰ ਬੰਦਾ ਹੈ, ਉਹ ਫੱਕਰ ਹੈ, ਫੱਕਰ ਜਮਾ 16 ਨੇ ਫੱਕਰ ਹੈ, ਉਹਦੇ ਦਿਲ ਦੇ ਵਿੱਚ ਪਾਪ ਕੋਈ ਨਹੀਂ।
ਡਿੰਪੀ ਢਿੱਲੋਂ ਨੇ ਕੋਈ ਠੀਕ ਹੈ, ਫੱਕਰ ਬੰਦਾ ਜੀ। ਜੀ, ਡਿੰਪੀ ਢਿੱਲੋਂ ਦੇ ਕਿਵੇਂ ਲੋਕ ਤਰਸ ਦੇ ਆਧਾਰ ਤੇ ਵੋਟ ਪਾ ਦੇਣਗੇ, ਜਿਤਾ ਦੇਣਗੇ, ਜਾਂ ਵਾਕਿਆ ਹੀ ਲੋਕ
ਹਾਂਜੀ, ਆਮ ਪਾਰਟੀ ਦਾ ਮਸਲਾ ਨਹੀਂਗਾ ਕੋਈ, ਉਹਦੇ ਹਮਦਰਦੀ ਲੋਕ ਜ਼ਿਆਦੇ ਆ।
ਡਿੰਪੀ ਢਿੱਲੋਂ ਦੇ ਹਮਦਰਦੀ ਲੋਕ ਜ਼ਿਆਦਾ, ਚਾਹੇ ਉਹ ਅਕਾਲੀ ਦਲ ਤੋਂ ਇਲੈਕਸ਼ਨ ਲੜਦੇ ਤਾਂ ਵੀ ਜਿੱਤ ਜਾਣਾ ਸੀ,
ਹਾਂ, ਹਮਦਰਦੀ ਜ਼ਿਆਦਾ। ਉਹ ਉਦੋਂ ਵੀ ਵੋਟ ਉਹਨੂੰ ਵੱਧ ਪਈ ਹੈ। ਕੀ ਹੋ ਗਿਆ, ਕਿਸੇ ਪਾਸੇ ਕੋਈ ਪਿੰਡ ਹਰਾ ਵੀ ਦਿੰਦਾ ਵਿੱਚੋਂ, ਪਰ ਉਹ ਤਾਂ ਉਹਨੂੰ ਵੋਟ ਤਾਂ ਬਥੇਰੀ ਪਈ ਹੈ, ਵੋਟ ਦੀ ਤਾਂ ਕਮੀ ਕੋਈ ਨਹੀਂ ਰਹੀ ਉਹਨੂੰ।
ਪਿੰਡਾਂ ਦੇ ਵਿੱਚ ਤਾਂ ਲੀਡ ਦਿੰਦੇ ਗਏ ਆ ਪੂਰੀ
ਹਾਂਜੀ, ਆਪਦੇ ਸ਼ਹਿਰ 'ਚ ਆਪਦੇ ਘਰੋਂ ਹਰਿਆ, ਹੋਰ ਕੋਈ ਗੱਲ ਨਹੀਂ।
ਡਿੰਪੀ ਢਿੱਲੋਂ।
ਹਾਂਜੀ,
ਹੁਣ ਵੀ ਕਹਿੰਦੇ ਲੋਕ ਤਰਸ ਦੇ ਆਧਾਰ ਤੇ ਜੇਕਰ ਅਕਾਲੀ ਦਲ ਦੇ ਵਿੱਚ ਰਹਿੰਦਾ ਤਾਂ ਵੀ ਵੋਟਾਂ ਪਾ ਦੇਣੀਆਂ ਸੀ, ਜਿਤਾ ਦੇਣੀਆਂ ਸੀ,
ਪੈਣੀਆਂ ਹੀ ਪੈਣੀਆਂ ਸੀ ਉਹਨੂੰ, ਪੈਣੀਆਂ ਹੀ ਸੀ ਪਹਿਲਾਂ।
ਤਾਂ ਵੀ ਜਿਤਾ ਦੇਣੀ। ਪਰ ਆਮ ਆਦਮੀ ਪਾਰਟੀ ਦੇ ਵਿੱਚ ਡਿੰਪੀ ਢਿੱਲੋਂ ਚਲੇ ਗਏ ਆ, ਪਰ ਜਿਹੜੇ ਝਾੜੂ ਵਰਕਰ ਸੀ, ਜਿਨ੍ਹਾਂ ਨੇ ਦਰੀਆਂ ਵਸਾਈਆਂ ਸੀ, 10 ਸਾਲ ਤੋਂ ਇੰਤਜ਼ਾਰ ਕੀਤਾ ਸੀ ਕਿ ਸਾਨੂੰ ਟਿਕਟ ਮਿਲੂਗੀ,
ਉਹ ਨਹੀਂ ਨਹੀਂ, ਉਹ ਵੀ ਸਾਰੇ ਰਲ ਜਾਣਗੇ, ਕੋਈ ਲੰਮੀ ਗੱਲ ਨਹੀਂ ਹੁੰਦੀ। ਇੱਕ ਨੂੰ ਹੀ ਉੱਠਣਾ, ਹਰੇਕ ਬੰਦਾ ਕਿਵੇਂ ਉੱਠੂਗਾ? ਕੋਈ 2-2 ਕਰੋੜ ਰੁਪਈਆ ਲਾਉਣਾ, ਛੋਟਾ ਬੰਦਾ ਕਿੱਥੋਂ ਲਾਊਗਾ? ਉਹ ਹੌਲੀ ਹੌਲੀ ਆਪੇ ਮੰਨ ਜਾਂਦੇ ਹੁੰਦੇ ਆ, ਕੋਈ ਲੰਮਾ ਕੰਮ ਨਹੀਂ ਹੁੰਦਾ।
ਪਰ ਸੀਐਮ ਭਗਵੰਤ ਮਾਨ ਤਾਂ ਕਹਿੰਦੇ ਸੀ ਅਸੀਂ ਆਮ ਲੋਕਾਂ ਨੂੰ ਟਿਕਟਾਂ ਦੇਵਾਂਗੇ, ਆਮ ਘਰਾਂ।
ਆਮ ਨੂੰ ਦਿੱਤੀਆਂ ਫਿਰ, ਤੇ ਫਿਰ ਜਦੋਂ ਜਿਹਦੇ ਬੱਕਰੀਆਂ ਚਾਰਨ ਨੂੰ ਟਿਕਟਾਂ ਦੇ ਦਿੱਤੀਆਂ, ਕਿਸੇ ਨੂੰ ਮੋਬਾਈਲਾਂ ਸੂਦ ਕਰਨ ਨੂੰ ਦੇ ਦਿੱਤੀਆਂ, ਉਹਨੂੰ ਤਰਸਦੇ ਫਿਰਦੇ ਆ ਫਿਰ। ਉਹ ਵੀ ਕੋਈ 100 ਕਿੱਲੇ ਵਾਲਾ, ਕੋਈ 50 ਕਿੱਲਿਆਂ ਵਾਲਾ, ਕੋਈ 10 ਕਿੱਲਿਆਂ ਵਾਲਾ ਖੜੂ ਕੋਲ 10 ਰੁਪਈਏ ਤਾਂ ਲਾਊ ਕੋਲੋਂ, ਲਾਊ ਕਾਹਦੇ ਨਾਲ? ਜਦੋਂ ਕੋਲੇ ਪੈਸੇ ਹੈ ਨਹੀਂ, ਉੱਠੂ ਕਾਹਦੇ ਨਾਲ? 2 ਕਰੋੜ ਰੁਪਈਆ ਚਾਹੀਦਾ ਹੀ ਚਾਹੀਦਾ।
ਅਸਲ ਦੇ ਵਿੱਚ ਗਰਾਊਂਡ ਲੈਵਲ ਤੇ ਦੁੱਖ ਤਕਲੀਫਾਂ ਕੀ ਆ ਲੋਕਾਂ ਨੂੰ, ਲੋਕਾਂ ਦੇ ਕੰਮ ਕਿਹੜੇ ਕਿਹੜੇ ਨਹੀਂ ਹੋ ਰਹੇ?
ਅਜੇ ਤਾਂ ਸਭ ਨਿਗਾਹ ਮਾਰ ਲਓ, ਆਹ ਸਾਹਮਣੇ ਹੀ ਵੇਖ ਲਓ, ਤੁਹਾਨੂੰ ਦਿਸੀ ਜਾਂਦਾ ਨਾ, ਫੋਟੋ 'ਚ ਵੀ ਲੈ ਲਓ ਭਾਵਾਂ ਦੀ।
ਜੀ
ਪਰ ਇਹੋ ਜਿਹੇ ਕੰਮ ਤਾਂ ਪਿੰਡਾਂ 'ਚ ਸੁਧਾਰ ਹੁੰਦੇ ਹੀ ਨਹੀਂ ਗੇ, ਵਿੱਚ ਰਹਿ ਹੀ ਜਾਂਦੇ ਆ। ਕੰਮ ਚੱਲਦਿਆਂ ਚੱਲਦਿਆਂ 'ਚ ਹੁੰਦੇ ਹੀ ਰਹਿੰਦੇ ਆ।
ਜੀ।
ਪਰ ਇੱਕ ਗੱਲ ਕਹੀ ਸੀ ਕਿ ਪਿੰਡਾਂ ਦੇ ਵਿੱਚੋਂ ਜਿਹੜੇ, ਸ਼ਹਿਰਾਂ ਦੇ ਵਿੱਚੋਂ ਜਿਹੜੇ ਨੌਜਵਾਨ ਬਾਹਰ ਜਾ ਰਹੀ ਹੈ, ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ, ਤਾਂ ਉਹ ਰੁਕੀ ਹੈ, ਕਿਤੇ ਨਾ ਕਿਤੇ ਠੱਲ ਪਈ ਹੈ ਉਹਨੂੰ?
ਕੁਛ ਨਾ ਕੋਈ ਤਾਂ ਰੁਕਣਗੇ ਹੀ, ਜਦੋਂ ਕੋਈ ਪਿੰਡਾਂ 'ਚ ਕੋਈ ਫੈਕਟਰੀਆਂ ਲੱਗ ਗਈਆਂ, ਕੋਈ ਆਪਦਾ ਕਾਰੋਬਾਰ ਛੇੜ ਲਿਆ, ਕਿਸੇ ਨੂੰ ਮਿਸਤਰੀ ਬਣ ਗਿਆ, ਕੋਈ ਸੂਏ ਸਿਲਾਈ ਵਾਲਾ ਹੋ ਗਿਆ, ਤਾਂ ਬਚਤ ਹੋਊਗੀ।
ਪਰ ਸਰਕਾਰ ਨੇ ਕੋਈ ਉਪਰਾਲਾ ਕੀਤਾ, ਉਹਦੇ ਜ਼ਰੀਏ ਰੁਕੀ ਹੈ, ਠੱਲ ਪਈ?
ਨਹੀਂ, ਸਰਕਾਰਾਂ ਤਾਂ ਉਹ ਕੀ ਕਰਨਗੀਆਂ, ਹਜੇ ਤਾਂ ਕੋਈ ਕਿਸੇ ਦਾ ਕੋਈ ਮਸਲਾ ਨਹੀਂ, ਆਪੋ ਆਪਣਾ ਇਲੈਕਸ਼ਨਾਂ ਦਾ ਮਸਲਾ ਹੈ, ਬਾਕੀ ਦਾ ਕਿਸੇ ਦਾ ਕੋਈ ਰੋਲ ਨਹੀਂ।
ਜੀ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਾਹਦਾ ਰੌਲਾ?
ਕੁਰਸੀ ਦਾ।
ਕੁਰਸੀ ਦਾ ਰੌਲਾ। ਸੀਐਮ ਭਗਵੰਤ ਮਾਨ ਨੂੰ ਦੇਤੀ ਕੁਰਸੀ ਤਾਂ ਤੁਸੀਂ ਮੁੱਖ ਮੰਤਰੀ ਬਣਾਤਾ, ਫਿਰ ਕਿਵੇਂ ਕੰਮ ਕਰਦਾ ਹੁਣ?
ਕਰਦਾ ਕਰਦਾ।
ਕੀ ਕੰਮ ਕੀਤਾ?
ਕਰੀ ਜਾਂਦਾ ਕੋਈ ਨਾ ਕੋਈ। ਆਹ ਬਿਜਲੀ ਆਮ ਕਰਤੀ ਉਹਨੇ। ਬਿਜਲੀ ਬਹੁਤ ਆ, ਘਰਾਂ ਵਾਲੀ ਬਹੁਤ ਆ।
ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ?
ਜ਼ੀਰੋ ਆ ਰਿਹਾ, ਮੈਂ ਨਹੀਂ ਭਰਦਾ ਗਾ ਬਿੱਲ, ਆਉਂਦਾ ਨਹੀਂ ਬਿੱਲ।
ਠੀਕ ਹੈ, ਇਹ ਚੰਗਾ ਕੰਮ ਆ।
ਆਉਂਦਾ ਨਹੀਂ।
ਕਿਵੇਂ ਬਜ਼ੁਰਗਾਂ ਦੀ ਪੈਨਸ਼ਨ ਦਾ ਵਾਅਦਾ ਕੀਤਾ ਸੀ, ਕਰੀਏ ਪੂਰਾ?
ਨਹੀਂ, ਉਹ ਨਹੀਂ ਕੀਤਾ ਪੂਰਾ ਜੇ, ਲਾਰੇ ਹੀ ਲਾਈ ਜਾਂਦਾ।
ਠੀਕ ਹੈ, ਠੀਕ ਹੈ।
ਲਾਰੇ ਹੀ ਲਾਈ ਜਾਂਦਾ। ਹਾਂ, ਵੇਖੋ, ਚਲੋ ਕੋਣੀ ਬਿੱਲ ਆਊਗਾ ਤਾਂ ਭਰ ਦਿਆ ਕਰਾਂਗੇ।
ਠੀਕ ਹੈ।
ਹਾਂ, ਭਰ ਦਿਆ ਕਰਾਂਗੇ, ਅੱਗੇ ਭਰਦੇ ਰਹੇ ਹਾਂ।
ਕੀ ਸਹੂਲਤਾਂ ਚਾਹੀਦੀਆਂ ਅਸਲ ਦੇ ਵਿੱਚ ਲੋਕਾਂ ਨੂੰ?
ਸਹੂਲਤਾਂ ਤਾਂ ਚਾਹੀਦੀਆਂ ਹੀ ਆ ਹੁਣ ਵੀ ਨਸ਼ਾ ਬੰਦ ਹੋ ਜੇ ਅਤੇ ਹੋਰ ਭਗਤ ਮਾਨ ਕੰਮ ਕਰਦਾ ਹੀ ਹੈ ਜਿੰਨੇ ਕੁ ਜੋਗਰਾ ਹੈਗਾ।
ਅੱਛਾ, ਠੀਕ ਹੈ। ਜਾਣੀ ਪਿਛਲੀਆਂ ਸਰਕਾਰਾਂ ਨਾਲੋਂ ਠੀਕ ਹੈ।
ਵੀ ਪੈਨਸ਼ਨਾਂ ਪੁਲਸਣਾਂ ਵਧਾ ਤੇ ਤਾਂ ਬਣ ਹੀ ਜਾਊਗਾ ਕੁਛ ਨਾ ਕੁਛ।
ਠੀਕ ਹੈ, ਪੈਨਸ਼ਨ ਵਧਾ ਦੇਵੇ।
ਅਤੇ ਹੋਰ ਪੈਨਸ਼ਨਾਂ ਉਹ ਫੋਨ ਦੇ ਵਿੱਚ ਗੱਲਾਂ ਕਰੀ ਜਾਂਦਾ ਅਤੇ ਕਰਦਾ ਕੁਛ ਹੈ ਨਹੀਂ।
ਕਰਦਾ ਕੁਛ ਨਹੀਂ। ਨਾਲੇ ਕਹਿੰਦੇ ਆ ਠੀਕ ਹੈ ਬੰਦਾ ਵਧੀਆ, ਨਾਲੇ ਕਹਿੰਦੇ ਆ ਭਗਵੰਤ ਮਾਨ
ਕਰਦਾ ਬੰਦਾ ਤਾਂ ਹੈਗਾ ਚੰਗਾ, ਪਰ ਹੌਲੀ ਹੌਲੀ ਕਰੂਗਾ।
ਹੌਲੀ ਹੌਲੀ ਕਰੂਗਾ, ਫਿਰ ਪੈਨਸ਼ਨ ਵੀ ਹੌਲੀ ਹੌਲੀ ਵਧਾ ਦੂਗਾ।
ਹਾਂ, ਹਾਂ, ਵੇਖੋ ਵੇਖੋ ਕਰੀ ਜਾਂਦੇ ਵੀ ਅੱਜ ਸਵੇਰ 'ਚ ਆ ਸਕਦੀ ਹੈ ਬਸ।
ਕਿਵੇਂ ਬਾਦਲ ਸਰਕਾਰ ਵੇਲੇ ਕਿਵੇਂ ਠੀਕ ਸੀ ਕੰਮ?
ਬਾਦਲ ਸਰਕਾਰ ਬਹੁਤ ਵਧੀਆ ਸੀ, ਬਹੁਤ ਵਧੀਆ ਕੰਮ ਕਰਕੇ ਗਏ ਆ ਉਹ ਬਾਦਲ ਸਰਕਾਰ। ਉਹਨਾਂ ਨੇ ਸਾਰਾ ਕੁਝ ਕੀਤਾ ਬਿਜਲੀ ਬੁਜਲੀ ਦਾ।
ਫਿਰ ਲੋਕਾਂ ਨੇ ਕਿਉਂ ਖੂੰਜੇ ਲਾਤਾ ਬਾਦਲ ਸਰਕਾਰ ਨੂੰ?
ਆਮ ਸਰਕਾਰ ਹੁਣ ਵਿੱਚੋਂ ਖਜ਼ਾਨਾ ਖਾਲੀ ਰੱਖਦੇ ਸੀ ਅਤੇ ਉਹ ਫਿਰ ਲੋਕਾਂ ਨੇ ਆਖਿਆ ਵੀ ਖਜ਼ਾਨਾ ਖਾਲੀ ਰੱਖਦੇ ਆ ਅਤੇ ਇਹਨਾਂ ਨੂੰ
ਹਾਂ, ਤਾਂ ਲੋਕਾਂ ਨੇ ਫਿਰ ਟੇਢੇ।
ਕਰਤੇ ਫਿਰ।
ਠੀਕ ਹੈ, ਹੁਣ ਸਿੱਧੇ ਹੋ ਜਾਣਗੇ ਟੇਢੇ ਕੀਤੇ ਲੋਕਾਂ ਦੇ?
ਨਹੀਂ, ਮੁਸ਼ਕਿਲ ਹੈ, ਮੁਸ਼ਕਿਲ
ਮੁਸ਼ਕਲ ਆ। ਠੀਕ ਹੈ, ਕਾਂਗਰਸ ਵਾਲੇ ਸਿੱਧੇ ਹੋ ਜਾਣਗੇ? ਕਾਂਗਰਸ ਨੂੰ ਵੀ ਟੇਢੇ ਕਰਤਾ ਆਮ ਆਦਮੀ ਪਾਰਟੀ।
ਮੁਸ਼ਕਿਲ ਹੀ ਹੈ ਕਾਂਗਰਸ।
ਮੁਸ਼ਕਲ ਹੀ ਹੈ।
ਹਾਂ,
ਇੱਕ ਵਾਰੀ ਫੇਰ ਦੁਬਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਸਕਦੀ?
ਹੁਣ ਤਾਂ ਕਿਰਾਂ ਆ ਸਕਦੀ ਹੈ ਵੀ ਇਹ ਜ਼ਰੂਰ ਆ ਸਕਦੀ ਹੈ, ਆ ਸਕਦੀ ਹੈ।
ਡਿੰਪੀ ਢਿੱਲੋਂ ਕਿਵੇਂ ਜਿੱਤੂਗਾ ਗਿੱਦੜਬਾਹਾ ਤੋਂ?
ਉਮੀਦ ਤਾਂ ਹੈ ਪੱਕੀ, ਫੇਰ ਵੇਖੋ।
ਅੱਛਾ।
ਹਾਂ।
ਰਾਜਾ ਵੜਿੰਗ ਕਹਿੰਦਾ ਮੈਂ ਜਿੱਤੂੰਗਾ।
ਰਾਜਾ ਵੜਿੰਗ ਵੀ ਜਿੱਤ ਸਕਦਾ, ਵੋਟ ਬਹੁਤ ਆ ਰਾਜਾ ਵੜਿੰਗ ਕੋਲੇ।
ਠੀਕ ਹੈ। ਰਾਜਾ ਵੜਿੰਗ ਮਿਲ ਜਾਂਦਾ ਕਿਤੇ ਇੱਧਰ ਦੀ ਲੰਘਦੇ ਟੱਪਦੇ?
ਮਿਲ ਜਾਂਦਾ, ਮਿਲ ਜਾਂਦਾ, ਹੱਥ ਚੱਕ ਕੇ ਜਾਂਦਾ।
ਹੱਥ ਚੱਕ ਕੇ ਜਾਂਦਾ।
ਹਾਂ।
ਬਹੁਤੇ ਲੋਕ ਤਾਂ ਕਹਿੰਦੇ ਜੱਫੀ ਪਾ ਕੇ ਜਾਂਦਾ, ਤੂੰ ਕਹਿੰਦਾ ਹੱਥ ਹੀ ਚੱਕ ਕੇ ਜਾਂਦਾ ਬਾਪੂ।
ਹਾਂ, ਹੱਥ ਜੇ ਆਪਾਂ ਨੂੰ ਤਾਂ ਕਈਆਂ ਵਾਰੀ ਜਾਂ ਹੱਥ ਇੱਥੇ ਚੱਕ ਜਾਂਦਾ।
ਹੱਥ ਹੀ ਚੱਕ ਕੇ ਜਾਂਦਾ ਤੁਹਾਨੂੰ। ਠੀਕ ਹੈ ਜੀ।
ਉਹ ਬਸ।
ਅਮਰਤਾ ਵੜਿੰਗ ਖੜੇ ਹੋਣਗੇ, ਰਾਜਾ ਵੜਿੰਗ ਦੇ ਧਰਮ ਪਤਨੀ ਇੱਥੋਂ ਗਿੱਦੜਬਾਹਾ ਤੋਂ।
ਅੱਛਾ, ਅੱਛਾ।
ਮੈਚ ਫਸ ਸਕਦਾ ਪੂਰਾ?
ਪੂਰਾ ਫਸ ਸਕਦਾ।
ਪੂਰਾ ਫਸ ਸਕਦਾ।
ਹਾਂ, ਪੂਰਾ ਫਸ ਸਕਦਾ।
ਅੱਛਾ, ਠੀਕ ਹੈ। ਤੂੰ ਕਿਹੜੀ ਪਾਰਟੀ ਅੰਨੀ ਆ?
ਬਈ ਇਹ ਸਮਾਂ ਦੱਸੂਗਾ।
ਸਮਾਂ ਹੀ ਦੱਸੂਗਾ।
ਹਾਂ।
ਹਵਾ ਦੇ ਹਿਸਾਬ ਨਾਲ ਹੋਵੋਗੇ ਉਦੋਂ ਵੋਟ ਪਾਉਂਗੇ ਹਵਾ ਦੇ ਹਿਸਾਬ ਨਾਲ ਜਾਂ ਕੰਮਾਂ ਕਾਰਾਂ ਨੂੰ ਵੋਟ ਪਾ ਦੋਗੇ?
ਵੇਖੋ ਵੀ ਕੰਮ ਕਾਰਾਂ ਨੂੰ ਹੀ ਪਾਵਾਂਗੇ।
ਕੰਮਾਂ ਕਾਰਾਂ ਨੂੰ ਪਾਉਂਗੇ?
ਹਾਂ ਹਾਂ।
ਨਾਲੇ ਕਹਿੰਦਾ ਸਮਾਂ ਦੱਸੂਗਾ ਬਾਪੂ।
ਸਮਾਂ ਵੀ ਦੱਸੂਗਾ, ਕੰਮਕਾਰ ਵੀ ਦੱਸਣਗੇ।